ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾਅਵੇ ਕਰਦੇ ਨੇ ਕਿ ਉਹਨਾਂ ਦੇ ਰਾਜ ਦੇ ਵਿੱਚ ਇੱਕ ਵੀ ਨੌਕਰੀ, ਇੱਕ ਵੀ ਦਵੰਨੀ ਚਵੰਨੀ ਲੈ ਕੇ ਨਹੀਂ ਦਿੱਤੀ ਜਾ ਰਹੀ, ਪਰ ਕਥਿਤ ਤੌਰ ਦੇ ਉੱਤੇ ਆਡੀਓ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰ੍ਹਾਂ ਨਾਲ ਲਹਿਰੇ ਗਾਗੇ ਸਣੇ ਬਾਕੀ ਥਾਵਾਂ ਦੇ ਉੱਤੇ ਪੈਸੇ ਲੈ ਕੇ ਆਂਗਣਵਾੜੀ ਵਰਕਰ ਤੇ ਹੈਲਪਰ ਰੱਖੇ ਜਾ ਰਹੇ ਨੇ। ਆਂਗਣਵਾੜੀ ਵਰਕਰ ਦੀ ਇੱਕ ਆਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇਸ ਗੱਲ ਦਾ ਸ਼ਰੇਆਮ ਕਥਿਤ ਤੌਰ ਦੇ ਉੱਤੇ ਖੁਲਾਸਾ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਨਾਲ ਜਿੰਨੀਆਂ ਵੀ ਆਂਗਣਵਾੜੀ ਵਰਕਰਾਂ ਦੀਆਂ ਤੇ ਹੈਲਪਰਾਂ ਦੀਆਂ ਭਰਤੀਆਂ ਹੋਈਆਂ ਨੇ, ਉਹ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਲੈ ਕੇ ਕੀਤੀਆਂ ਗਈਆਂ ਨੇ। ਮਾਮਲਾ ਪੂਰਾ ਕੀ ਹੈ, ਖੋਲ ਕੇ ਦੱਸਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜ਼ਿਲ੍ਹਾ ਸੰਗਰੂਰ ਦੇ ਬਲਾਕ ਲਹਿਰਾ ਗਾਗਾ ਦੇ ਅੰਦਰ ਕਿਸ ਪ੍ਰਕਾਰ ਕਰਪਸ਼ਨ ਹੋਈ ਹੈ, ਕਿਸ ਪ੍ਰਕਾਰ ਵੱਡੀ ਪੱਧਰ ਦੇ ਉੱਤੇ ਪੈਸੇ ਲੈ ਕੇ ਆਂਗਣਵਾੜੀ ਵਰਕਰਾਂ ਨੂੰ ਰੱਖਿਆ ਗਿਆ ਹੈ, ਹੈਲਪਰਾਂ ਨੂੰ ਰੱਖਿਆ ਗਿਆ, ਇਸ ਗੱਲ ਦਾ ਖੁਲਾਸਾ ਇਹਨਾਂ ਆਡੀਓ 'ਚ ਹੋ ਰਿਹਾ, ਜੋ ਮੈਂ ਤੁਹਾਨੂੰ ਅੱਗੇ ਜਾ ਕੇ ਸੁਣਾਵਾਂਗਾ। ਇਸ ਆਡੀਓ ਦੇ ਵਿੱਚ ਕਥਿਤ ਤੌਰ ਦੇ ਉੱਤੇ ਅਮਨਦੀਪ ਕੌਰ, ਜੋ ਕਿ ਸੇਖੂਵਾਸ ਕੇਂਦਰ ਦੇ ਵਿੱਚ ਬਤੌਰ ਆਂਗਣਵਾੜੀ ਵਰਕਰ ਕੰਮ ਕਰਦੀ ਹੈ, ਉਹਦੀ ਹੈ ਤੇ ਸੇਖੂਵਾਸ ਦੇ ਨਰਿੰਦਰ ਦਾਸ ਦੀ ਹੈ, ਜਿਸ ਦੀ ਪਤਨੀ ਨੇ ਅਪਲਾਈ ਕੀਤਾ ਸੀ ਕਾਜਲ ਕੌਰ ਨੇ ਆਂਗਣਵਾੜੀ ਹੈਲਪਰ ਦੀ ਪੋਸਟ ਦੇ ਲਈ। ਉਹਨਾਂ ਦੇ ਵਿਚਕਾਰ ਹੋਈ ਇਹ ਗੱਲਬਾਤ ਹੈ। ਗੱਲਬਾਤ ਦੇ ਵਿੱਚ ਪੈਸੇ ਲੈਣ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਪੈਸਿਆਂ ਤੋਂ ਬਿਨਾਂ ਇੱਕ ਵੀ ਵਰਕਰ ਭਰਤੀ ਨਹੀਂ ਹੁੰਦਾ, ਇਹ ਵੀ ਗੱਲ ਕਹੀ ਗਈ ਹੈ। ਕਿੱਥੇ ਐਮ ਏ ਬੀਐਡ ਬੰਦਿਆਂ ਨੂੰ ਛੱਡ ਕੇ, ਵਰਕਰਾਂ ਨੂੰ ਛੱਡ ਕੇ, ਉਮੀਦਵਾਰਾਂ ਨੂੰ ਛੱਡ ਕੇ ਦਸਵੀਂ ਪਾਸ ਜੱਟਾਂ ਦੀ ਨੂੰਹ ਨੂੰ ਨੌਕਰੀ ਦਿੱਤੀ ਗਈ ਹੈ। ਇਹ ਸਾਰੀਆਂ ਗੱਲਾਂ ਇਸ ਆਡੀਓ ਦੇ ਵਿੱਚ ਆਈਆਂ ਨੇ। ਪਹਿਲਾਂ ਆਪਾਂ ਇਹ ਆਡੀਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਮੈਂ ਤਾਂ ਤੁਹਾਨੂੰ ਐਂ ਬੁਲਾਇਆ ਸੀ, ਹੁਣ ਜੁਆਇਨਿੰਗਾਂ ਚੱਲ ਰਹੀਆਂ ਨੇ, ਕੋਈ ਬਣਿਆ ਤੁਹਾਡਾ ਮਨ ਕਿ ਕੋਈ ਹਜੇ ਵੀ ਤੁਹਾਨੂੰ ਐਂ ਲੱਗਦਾ ਹੋਊ ਤੜਕਾ ਵੀ? ਹੁਣ ਤਾਂ ਜੁਆਇਨਿੰਗ ਲੈਟਰ ਦੇਣ ਲੱਗ ਰਹੇ ਨੇ ਸਾਰੇ ਕਿਤੇ ਦੇ ਤੇ।
ਘਰੇ।
ਆਪਣਾ ਪਿੰਡ ਰਹਿੰਦਾ ਇੱਕ, ਇੱਕ ਨਾਂਗਲਾ ਰਹਿੰਦਾ, ਬਾਕੀ ਇੱਧਰ ਹੋਰ ਪਿੰਡ ਰਹਿੰਦੇ ਨੇ। ਮਤਲਬ ਜਮਾਂ ਲਾਸਟ ਐਂ ਲਾ ਲਓ ਵੀ ਇੱਕ ਤਰੀਕ ਤੱਕ ਜੁਆਇਨ ਕਰਾ ਦੇਣਗੇ, ਜਮੀ ਐਨ ਸਿਰੇ ਤੇ ਆ ਰਿਹਾ ਕੰਮ।
ਅੱਛਾ।
ਮੈਂ ਕਿਹਾ ਤੁਹਾਨੂੰ ਇੱਕ ਵਾਰੀ ਹੋਰ ਪੁੱਛ ਕੇ ਦੇਖ ਲਾਂ, ਕੀ ਪਤਾ ਹੁੰਦਾ ਬੰਦੇ ਦਾ ਮਨ ਕੋਈ ਉਹ ਹੋਵੇ। ਬਾਕੀ ਨਹੀਂ ਫਿਰ ਮੇਰੀ ਵੀ ਗੱਲ ਹੋਈ ਸੀ, ਉਹ ਕੁੜੀ ਨਾਲ ਹੋਈ ਸੀ ਮੇਰੇ ਅਸਲ 'ਚ, ਮੈਡਮ ਨਾਲ ਤਾਂ ਨਹੀਂ ਹਜੇ ਮੈਂ ਕੀਤੀ ਵੀ। ਫਿਰ ਉਹਦਾ ਤਾਂ ਆਪਾਂ ਨੂੰ ਪਤਾ ਹੈਗਾ ਹੀ ਹੈ ਕਾ ਉਹਦਾ ਆਪਣਾ ਕੀ ਉਹ ਪੱਲਵੀ ਦਾ, ਉਹਨਾਂ ਦੀ ਮੈਰਿਟ ਬਣਦੀ ਹੈ ਨਾ ਉਹਦੇ ਹਿਸਾਬ ਨਾਲ।
ਹਾਂਜੀ। ਉਹਨਾਂ ਦੇ ਕਿੰਨੇ ਪਰਸੈਂਟ ਨੰਬਰ ਨੇ?
ਆਏਂ ਨਹੀਂ ਬਈ ਆਪਾਂ ਨੂੰ ਪਤਾ ਪਰਸੈਂਟ ਨੂੰ ਕਿਹੜਾ, ਦੇਖ ਮੈਂ ਉੱਥੇ ਜਾ ਕੇ ਚੈੱਕ ਕਰਕੇ ਆਈ ਹਾਂ, ਉਹ ਤਾਂ ਉਹਨਾਂ ਨੂੰ ਪਤਾ ਮਹਿਕਮੇ ਵਾਲਿਆਂ ਨੂੰ, ਪਰ ਜਿਹੜੇ ਵੀ ਉਹਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਕਹਿ ਰਹੀ ਹਾਂ ਮੈਂ ਤਾਂ।
ਹਾਂਜੀ, ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਤਾਂ ਸਭ।
ਹੂੰ। ਬਾਕੀ ਇੱਕ ਦਿਨ ਮੇਰੀ ਮੈਡਮ ਨਾਲ ਗੱਲ ਹੋਈ ਸੀ, ਜਿੱਦਣ ਤੁਸੀਂ ਜਵਾਬ ਦਿੱਤਾ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਮੈਡਮ ਤਾਂ ਐਂ ਕਹਿੰਦੇ ਨੇ, ਮੈਨੂੰ ਕਹਿੰਦੀ ਵੀ ਮਹਾ ਮੈਡਮ ਉਹਨਾਂ ਨੂੰ ਕੋਈ ਸ਼ਾਇਦ ਅਗਲੇ ਨੂੰ ਐਂ ਹੋਵੇ ਵੀ ਮਹਾ ਉਹ ਐਂ ਕਹਿੰਦੇ ਨੇ ਵੀ ਉਹ ਜਵਾਬ ਦੇ ਦੇ। ਕਹਿੰਦੀ ਨਾ, ਕਹਿੰਦੀ ਜਵਾਬ ਕੌਣ ਨੌਕਰੀ ਨੂੰ, ਕਹਿੰਦੀ ਕੌਣ ਜਵਾਬ ਦਿੰਦਾ।
ਅੱਛਾ।
ਹੂੰ।
ਨੌਕਰੀ ਨੂੰ ਤਾਂ ਕੋਈ ਜਵਾਬ ਨਹੀਂ ਹੈਗਾ ਜੀ, ਪਰ ਐਂ ਪੈਸਿਆਂ ਦਾ ਔਖਾ ਹੋ ਜਾਂਦਾ।
ਪੈਸੇ ਤਾਂ ਵੀਰੇ ਉਹੀ ਗੱਲ ਹੈ, ਮੇਰੀ ਗੱਲ ਸੁਣੋ, ਉਹੀ ਗੱਲ ਹੈ, ਜਵਾਬ ਤਾਂ ਫਿਰ ਇਹ ਜਵਾਬ ਹੀ ਹੋ ਗਿਆ। ਮੇਰੀ ਗੱਲ ਸੁਣੋ, ਜਦੋਂ ਲੋਕ ਆਪਾਂ ਕਹਿੰਦੇ ਵੀ ਜਦੋਂ ਕੋਈ ਕੰਮ ਕਰਨਾ ਨਾ, ਆਪਾਂ ਦਸ ਦਸ ਲੱਖ ਦਾ ਇੰਤਜ਼ਾਮ ਵੀ ਕਰ ਲੈਂਦੇ ਨੇ ਲੋਕ।
ਉਹ ਹੈ ਜੀ, ਪਹਿਲਾਂ ਚੱਲਦਾ ਸੀ ਪੈਸਾ, ਪਰ ਅੱਜ ਦੇ ਟਾਈਮ 'ਚ ਤਾਂ ਕੋਈ ਪੈਸਾ ਚੱਲਦਾ ਨਹੀਂ ਜੀ।
ਨਹੀਂ ਨਹੀਂ, ਸਭ ਕੁਝ ਚੱਲਦਾ। ਤੁਸੀਂ ਐਂ ਦੇਖੋ, ਤੁਹਾਡੇ ਕੋਲ ਗੱਲ ਹੈ, ਜਿੰਨੀਆਂ ਜੁਆਇਨਿੰਗਾਂ ਹੋਈਆਂ ਨੇ ਸਾਰੇ ਕਿਤੇ, ਕੋਈ ਆਪਣੇ ਇਕੱਲੇ ਸੀਟ ਖਾਲੀ ਨਹੀਂ ਕਿ ਘੋੜਨਾਰ ਦੋ ਸੀਟਾਂ ਖਾਲੀ ਸੀ, ਰਾਮਗੜ੍ਹ ਸੀਟ ਖਾਲੀ ਸੀ, ਨਾਂਗਲੇ ਸੀਟ ਖਾਲੀ ਸੀ, ਬਸੌਰ ਸੀਟ, ਮਤਲਬ ਤਕਰੀਬਨ ਸਾਰੇ ਪਿੰਡਾਂ 'ਚ ਸੀਟਾਂ ਖਾਲੀ ਸੀ, ਕਿਤੇ ਹੈਲਪਰ ਦੀ, ਕਿਤੇ ਵਰਕਰ ਦੀ।
ਹੂੰ ਹੂੰ ਹੂੰ।
ਕੋਈ ਬਿਨਾਂ, ਮੈਂ ਤਾਂ ਕਹਿੰਦੀ ਹਾਂ ਬਿਨਾਂ ਪੈਸੇ ਤੋਂ ਕੋਈ ਕਮਾਲ। ਤੁਸੀਂ ਐਂ ਦੇਖੋ, ਰਾਮਗੜ੍ਹ ਰੱਖੀ ਹੈ ਕੁੜੀ, ਜੱਟਾਂ ਦੀ ਬਹੂ ਰੱਖੀ ਹੈ, ਉਹਦੀ ਤਾਂ ਕੀਤੀ ਹੋਈ ਹੈ ਪਲੱਸ ਟੂ। ਰਮਦਾਸੀਆਂ ਦੀਆਂ ਹੈਗੀਆਂ ਸੀ M A B Ed, plus two ਵਾਲੀ ਰੱਖੀ।
ਅੱਛਾ।
ਫਿਰ ਤੁਸੀਂ ਉੱਥੇ ਕਿਵੇਂ ਕਹਿ ਸਕਦੇ ਹੋ ਵੀ ਪੈਸਾ ਨਹੀਂ ਹੈਗਾ?
ਨਹੀਂ, ਕਹਿੰਦੇ ਵੀ ਟੈਂਥ ਐਂਡ ਪਲੱਸ ਟੂ ਦੀ ਮੈਰਿਟ ਚੱਕਦੇ ਆ।
ਨਹੀਂ, ਪਰ ਐਂ ਹੈ ਜੀ।
ਮੈਰਿਟ ਭਾਵੇਂ ਚੱਕਦੇ ਆ, ਪਰ ਕੁਆਲੀਫਿਕੇਸ਼ਨ ਨੂੰ ਵੀ ਉਹ ਇਗਨੋਰ ਨਹੀਂ ਕਰ ਸਕਦੇ।
ਨਹੀਂ, ਉਹ ਇੱਕ ਗੱਲ ਹੈਗੀ, ਜਿਵੇਂ ਮੰਨ ਲਓ ਪੈਸੇ ਨਾਲ ਜੇ ਰੱਖਦੇ ਹੈਗੇ, ਹੁਣ ਜਿਹੜੇ ਬੰਦੇ ਸਟੱਡੀ ਕੀਤੀ ਹੋਈ ਆ, ਮਿਹਨਤ ਕੀਤੀ ਆ, ਫਿਰ ਉਹ ਐਂ ਰਹਿ ਜਾਂਦੇ ਜੀ ਵਿੱਚ ਹੀ।
ਉਹ ਫਿਰ ਉਹ ਗੱਲ ਇੰਨਾ ਕੋਈ ਉਹ ਨਹੀਂ ਨਾ ਕਰਦਾ ਵੀਰੇ, ਉਹ ਇਹਨਾਂ ਦਾ ਅਫਸਰਾਂ ਦੇ ਗੱਲ ਹੱਥਾਂ ਦੀ ਗੱਲਾਂ ਨੇ। ਹੁਣ ਤੁਸੀਂ ਐਂ ਦੇਖੋ, ਐਡੀਆਂ ਐਡੀਆਂ ਨੌਕਰੀਆਂ, ਤੁਸੀਂ ਐਂ ਦੇਖੋ ਵੱਡੇ ਅਹੁਦੇ ਦੇਖ ਲਓ ਤੁਸੀਂ, ਚਲੋ ਆਪਾਂ ਤਾਂ ਉਹ ਕਰਦੇ ਹਾਂ, ਵੱਡੇ ਅਹੁਦੇ ਦੇਖੋ, ਕੋਈ ਐਸ ਡੀ ਐਮ ਦਾ, ਕੋਈ ਸਾਡੇ ਲਾ ਲਓ ਮੈਡਮ ਸੀ ਡੀ ਪੀ ਓ ਨੇ ਅੱਜ, ਹਜੇ ਇਹਨਾਂ ਦਾ ਲਾ ਲਓ ਕੋਈ ਐਡਾ ਉਹ ਉਮਰ ਵੀ ਨਹੀਂ ਸੀ, ਸੀ ਡੀ ਪੀ ਓ ਬਣ ਗਏ, ਕਿਉਂਕਿ ਉਦੋਂ ਇਹਨਾਂ ਦੀ ਆਪਦੀ ਇਹ ਭੱਠਣ ਨਾਲ ਇਹਨਾਂ ਦੀ ਜਮਾਂ ਸਿੱਧੀ ਗੱਲਬਾਤ ਹੈ, ਜਮੀ ਸਿੱਧੀ ਘਰੇ ਆਉਂਦੀ ਹੈ ਇਹਨਾਂ ਦੀ।
ਹੁਣ ਐਂ ਜੀ ਮੰਨ ਲਓ ਚਲੋ, ਹੁਣ ਮੇਰੀ ਗੱਲ ਸੁਣੋ। ਹਾਂਜੀ। ਹਾਂਜੀ। ਹਾਂਜੀ।
ਅਗਲੀ ਨੇ ਉਹ ਗੱਲ ਹੈ, ਕੁਛ ਫਰਮਾਇਸ਼ ਹੋ ਗਈ, ਕੁਛ ਚੱਲਦਾ। ਮੈਂ ਕੌਣ ਕਹਿੰਦਾ ਤੁਹਾਨੂੰ ਵੀ ਪੈਸਾ ਨਹੀਂ ਚੱਲਦਾ? ਮੈਂ ਤਾਂ ਕਹਿੰਦੀ ਹਾਂ ਪੈਸੇ ਬਿਨਾਂ ਕੰਮ ਹੀ ਨਹੀਂ ਹੁੰਦਾ, ਪੈਸੇ ਬਿਨਾਂ ਕੰਮ ਹੁੰਦਾ ਹੀ ਨਹੀਂ, ਭਾਵੇਂ ਕੋਈ ਕਿੰਨਾ ਹੀ ਪੜ੍ਹਿਆ ਲਿਖਿਆ। ਤੁਸੀਂ ਐਂ ਦੇਖ ਲਓ, ਵੱਡੇ ਅਫਸਰਾਂ ਦੇ ਜਵਾਕ ਹਮੇਸ਼ਾ ਵੱਡੇ ਅਹੁਦਿਆਂ 'ਤੇ ਹੁੰਦੇ ਨੇ। ਕਾਹਤੋਂ ਹੁੰਦੇ ਨੇ? ਉਹਨਾਂ ਕੋਲ ਪੈਸਾ ਹੁੰਦਾ। ਆਪਾਂ ਨੂੰ ਕਾਹਤੋਂ ਨਹੀਂ ਵੱਡੀਆਂ ਨੌਕਰੀਆਂ ਮਿਲਦੀਆਂ? ਆਪਣੇ ਇੰਨੇ ਨੇ ਪੜ੍ਹੇ ਲਿਖੇ ਫਿਰਦੇ ਨੇ।
ਹੁਣ ਤਾਂ ਜੀ ਵੈਸੇ ਬਹੁਤ ਚੇਂਜ ਹੋ ਗਏ ਜੀ ਪਹਿਲਾਂ ਨਾਲੋਂ।
ਇੰਨੇ
ਪਹਿਲਾਂ ਚੱਲਦਾ ਸੀ, ਹਰ ਇੱਕ ਚੀਜ਼ ਚੱਲਦੀ ਸੀਗੀ, ਆਪਾਂ ਨੂੰ ਪਤਾ ਹੈਗਾ।
ਨਹੀਂ ਚੱਲਦਾ ਤਾਂ ਹੁਣ ਵੀ ਹੈ ਵੀਰੇ, ਉਹੀ ਕੁਛ ਚੱਲੀ ਜਾਂਦਾ ਐਂ ਲੱਗਦਾ, ਪਰ ਪਹਿਲਾਂ ਐਂ ਸੀ ਥੋੜ੍ਹਾ ਜਿਹਾ ਜ਼ਿਆਦਾ ਸ਼ਰੇਆਮ ਸੀ। ਆਹ ਆਪ ਦੀ ਸਰਕਾਰ ਆ ਗਈ ਜਿੱਦਾਂ ਦੀ, ਹੁਣ ਅੰਦਰ ਗਤੀ ਕੰਮ ਹੋਣ ਲੱਗ ਗਏ ਵੀ ਮਤਲਬ ਪਰਦੇ ਜੇ ਨਾਲ ਥੋੜ੍ਹਾ ਜਿਹਾ ਜਿਵੇਂ ਆਪਾਂ ਕਹਿੰਦੇ ਹਾਂ ਵੀ ਲੁਕ ਲੁਕ।
ਹੂੰ। ਹੁਣ ਵੈਸੇ ਐਂ ਜਿਵੇਂ ਮੰਨ ਲਓ ਆਪਾਂ ਪੈਸਾ ਦੇ ਕੇ ਲੱਗ ਵੀ ਜਾਂਦੇ, ਲਾ ਲਓ ਕੁਛ ਵੀ ਲਾ ਲਓ, ਜਿਹੜਾ ਹੁਣ ਬੱਚਾ ਪੜ੍ਹਿਆ ਲਿਖਿਆ ਹੈਗਾ, ਕੱਲ੍ਹ ਨੂੰ ਉਹ ਵੀ ਇਸ ਚੀਜ਼ ਦਾ ਦਾਅਵਾ ਕਰ ਸਕਦਾ ਵੀ ਪੋਸਟ ਲਈ ਮੈਂ ਹੱਕਦਾਰ ਸੀਗਾ, ਮੈਨੂੰ ਦਿੱਤੀ ਨਹੀਂ ਹੈਗੀ।
ਉਹ ਤਾਂ ਉਹਨਾਂ ਨੇ ਦੇਖਣਾ, ਉਹ ਤਾਂ ਉਹਨਾਂ ਦਾ ਉਹ ਚੀਜ਼ ਦੀ ਤਾਂ ਦੇਖੋ ਮੈਂ ਤੁਹਾਨੂੰ ਇੱਕ ਮੌਕਾ ਹੋਰ ਦੇ ਰਹੀ ਹਾਂ ਅੱਜ, ਮੈਂ ਤੁਹਾਨੂੰ ਬੁਲਾਇਆ ਕੋਈ ਉਹ ਨਹੀਂ। ਕੱਲ੍ਹ ਨੂੰ ਛੁੱਟੀ ਹੈ, ਦੇਖੋ ਕੱਲ੍ਹ ਨੂੰ ਸ਼ਨੀਵਾਰ ਛੁੱਟੀ ਹੈ, ਐਤਵਾਰ ਆ ਗਿਆ, ਮਤਲਬ ਮੰਡੇ ਤੱਕ ਸ਼ਾਇਦ ਜੁਆਇਨਿੰਗਾਂ ਲੈਟਰ ਤਾਂ ਉਹਨਾਂ ਨੇ ਜੁਆਇਨਿੰਗ ਲੈਟਰ ਤਾਂ ਦੇ ਦੇ, ਬਸ ਆਪਣੇ ਪਿੰਡ ਹੀ ਰਹਿੰਦਾ ਇੱਕ, ਨਾਂਗਲੇ ਰਹਿੰਦਾ। ਬਸ ਹੁਣ ਉਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਹੁੰਦੀ ਹੈ, ਇੱਕ ਤਾਂ ਮੈਡੀਕਲ ਕਰਾਉਣਾ ਪੈਂਦਾ ਹੁੰਦਾ ਵੀ ਇਹ ਬੰਦਾ ਤੰਦਰੁਸਤ ਹੈ, ਕੰਮ ਕਰਨ ਦੇ ਲਾਇਕ ਹੈ, ਇੱਕ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੁੰਦੀ ਹੈ, ਪਿੰਡ ਚੋਂ ਥੋੜ੍ਹਾ ਬਹੁਤਾ ਪਤਾ ਕਰਦੇ ਨੇ ਹੈ ਨਾ।
ਹੂੰ।
ਉਹ ਚੀਜ਼ਾਂ ਰਹਿੰਦੀਆਂ ਨੇ, ਜਦੋਂ ਤੱਕ ਉਹ ਕਲੀਅਰ ਹੋਣਗੀਆਂ, ਬਸ ਸਾਨੂੰ ਉਮੀਦ ਹੈ ਸ਼ਾਇਦ ਵੀ ਇੱਕ ਤਰੀਕ ਤੱਕ ਸਾਰਿਆਂ ਨੂੰ ਜੁਆਇਨ ਕਰਾ ਦੇਣਗੇ। ਅਤੇ ਵੀ ਮੈਂ ਬਸ ਵੀ ਇੱਕ ਵਾਰੀ ਮੈਨੂੰ ਉਹ ਕੁੜੀ ਕਹਿੰਦੀ ਤੂੰ ਵੀ ਇੱਕ ਵਾਰੀ ਹੋਰ ਦੇਖ ਲੈ ਟਰਾਈ ਕਰਕੇ। ਮੈਂ ਕਿਹਾ ਚਲੋ ਵੀ ਵੈਸੇ ਤਾਂ ਮੈਂ ਉਹਨਾਂ ਨੇ ਮੈਨੂੰ ਮੈਨੂੰ ਵੀ ਉਹਦੇ ਮੇਰਾ ਮਨ ਜਿਹਾ ਬਹੁਤ ਸੱਚੀ ਉਹ ਹੋਇਆ ਵੀ ਮੈਂ ਤਾਂ ਇੰਨਾ ਮੈਡਮ ਕੋਲ ਮੈਂ ਸਪੈਸ਼ਲੀ ਉੱਥੇ ਗਈ, ਵਾਰ ਵਾਰ ਉਹਨਾਂ ਨੂੰ ਫੋਨ ਕੀਤਾ।
ਹੂੰ।
ਮੈਂ ਕਿਹਾ ਵੀ ਇਹਨਾਂ ਨੇ ਮੌਕੇ 'ਤੇ ਆ ਕੇ ਬੇਸ਼ਰਮੀ ਵਾਲਾ ਕੰਮ ਹੈ। ਦੇਖੋ ਹੁਣ ਅਸੀਂ ਤਾਂ ਅਫਸਰ ਨਾਲ, ਜੇ ਹੁਣ ਤੁਸੀਂ ਹੋ, ਤੁਸੀਂ ਮੇਰੇ ਨਾਲ ਕੰਮ ਕਰਦੇ ਹੋ, ਕੱਲ੍ਹ ਨੂੰ ਤੁਸੀਂ ਮੈਨੂੰ ਕਹੋ ਵੀ ਦੀਦੀ ਫਲਾਣੇ ਦਾ ਕੰਮ ਐਂ ਕਰ ਦਿਓ, ਤੁਸੀਂ ਕਹਿ ਦੋ ਹਨਾ, ਮੈਂ ਮੰਨ ਲਾਂ, ਕੱਲ ਨੂੰ ਉਹ ਬੰਦਾ ਤੁਹਾਡੇ ਕੋਲ ਆ ਕੇ ਕਹਿ ਦੂ ਨਾ ਮੈਂ ਤਾਂ ਐਂ ਕਰਦਾ ਨਹੀਂ, ਫਿਰ ਉਹ ਉੱਥੇ ਬੇਸ਼ਰਮੀ ਤੁਹਾਨੂੰ ਹੋ ਜੂਗੀ ਹਨਾ ਵੀ ਅਸੀਂ ਵਿੱਚ ਵਿਚਾਲੇ ਹੋ ਕੇ ਉਹ ਕਰਿਆ
ਹਾਂਜੀ।
ਹੂੰ।
ਸੀ। ਉਹੀ ਗੱਲ ਮੈਨੂੰ ਮੈਨੂੰ ਇੰਨਾ ਫੀਲ ਹੋਇਆ, ਮੈਂ ਤਾਂ ਹੀ ਪਿੱਛੇ ਹਟ ਗਈ। ਮੈਂ ਕਿਹਾ
ਸਾਨੂੰ ਐਸੇ ਵੀ ਥੋੜ੍ਹਾ ਬਹੁਤਾ ਉਹ ਚੱਲ ਜਾਂਦਾ ਜੀ, ਹੁਣ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਬਹੁਤ ਔਖਾ ਕੱਢਣਾ ਇੱਕ ਟਾਈਮ ਖੜ੍ਹੇ, ਫਿਰ ਤੁਹਾਨੂੰ ਪਤਾ ਹੀ ਹੈਗਾ, ਇੰਨਾ ਤਾਂ ਆਪਾਂ ਦੇ ਵੀ ਨਹੀਂ ਸਕਦੇ ਨਾ ਫਿਰ ਜੀ।
ਫਿਰ ਥੋੜ੍ਹਾ ਬਹੁਤ ਹੋਰ ਘੱਟ ਕਰਾ ਦੂੰ ਮੈਂ ਦੇਖ ਕੇ ਵੀ ਚਲੋ ਹੁਣ ਉਹ ਵੀ ਜਮੀ ਮੌਕੇ ਤੇ ਆ ਰਹੀ ਹੈ ਹੁਣ ਗੱਲ ਤਾਂ ਵੀ ਜਮਾਂ ਮੌਕੇ ਵਾਲੀ ਨਹੀਂ ਸੀ ਤਾਂ ਉੱਦਣ ਮੈਂ ਪੁੱਛਿਆ ਸੀ, ਮੈਡਮ ਮੈਂ ਕਹਿੰਦੇ ਨੇ ਵੀ ਇੰਨਾ ਔਖਾ ਹੈ ਵਾ ਤੇ ਉਹਦੇ ਵੀ ਸ਼ਾਇਦ ਜਾਂਦਾ ਜਾਂਦਾ ਕਰ ਜੇ ਕੁਛ।
ਹੁਣ ਸਾਰਾ ਵਧੀਆ ਸੋਚ ਰਹੇ ਜੀ। ਬਾਕੀ ਜੇ ਅੱਗੇ ਸੈਂਟਰ 'ਚ ਆ ਗਈ, ਇਹ ਤੋਂ ਬਾਅਦ ਤਾਂ ਫਿਰ ਜਮੀ ਆਰਾਮਦਾਰੀ ਇਹਨਾਂ ਦੀ ਅੱਗੇ ਕਰਨ ਦੀ ਨੇ, ਸਾਰਾ ਕੁਛ ਇਹਨਾਂ ਦੇ ਹੱਥ 'ਚ ਆ ਜਾਊਗਾ ਜੀ।
ਹੂੰ, ਇਹ ਤਾਂ ਹੈਗਾ। ਤੇ ਮੈਂ ਤਾਂ ਹੁਣ ਤੁਹਾਨੂੰ ਐਂ ਬੁਲਾਇਆ ਸੀ, ਮੈਂ ਕਿਹਾ ਹੁਣ ਤਾਂ ਜਮੀ ਮਤਲਬ ਉਹ ਕਹਿੰਦੇ ਨੇ ਜਿਵੇਂ ਸਿਰੇ ਤੇ ਗੰਢ ਆ ਰਹੀ ਹੈ, ਦੇਖ ਲਓ ਜੇ ਤੁਹਾਡਾ ਕੋਈ ਮਨ ਬਣਦਾ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਫੋਨ ਕਰ ਦੂੰਗਾ ਮੈਂ।
ਫਿਰ ਐਂ ਸੀ ਵੀਰੇ, ਅੱਜ ਦੇਖੋ ਅੱਜ ਦਾ ਦਿਨ ਹੀ ਆਪਣੇ ਕੋਲ, ਕੱਲ੍ਹ ਨੂੰ ਤੁਹਾਨੂੰ ਛੁੱਟੀ ਹੈ, ਪਰਸੋਂ ਨੂੰ ਫਿਰ ਸੰਡੇ ਆ ਗਿਆ, ਚੌਥੇ ਨੂੰ ਮਨ ਕਰਿਆ ਸੋਮਵਾਰ ਨੂੰ ਤਾਂ ਸਾਨੂੰ ਐਂ ਲੱਗਦਾ ਵੀ ਕਿਤੇ ਕਰ ਹੀ ਨਾ ਦੇਣ ਇਹ ਆਪਦਾ, ਕਿਉਂਕਿ ਤੁਹਾਨੂੰ ਦੱਸਿਆ ਨਾ ਵੀ ਜੁਆਇਨ ਜੁਆਇਨਿੰਗ ਲੈਟਰ ਦੇ ਤੇ ਕੁਛ ਪਿੰਡਾਂ 'ਚ।
ਉਹ ਉਹਨਾਂ ਨਾਲ ਨਹੀਂ ਕਰੀ ਗੱਲ ਤੁਸੀਂ?
ਫਿਰ ਉਹ ਉਹ ਤਾਂ ਫਿਰ ਉੱਥੇ ਪੰਗਾ ਪੈ ਜਾਂਦਾ ਉਹਨਾਂ ਨਾਲ, ਤਾਂ ਮੈਂ ਕਰਦੀ ਨਹੀਂ ਉਹਨਾਂ ਨਾਲ, ਉਹਨਾਂ ਦੀ ਤਾਂ ਅਗਲੇ ਦੀ ਬਣਦੀ ਆ, ਉਹ ਉਹ ਤਾਂ ਬਿਨਾਂ ਉਸ ਤੋਂ ਹੀ ਉਹ ਹੈ ਉਹਨਾਂ ਦਾ।
ਬਿਨਾਂ ਪੈਸੇ ਤੋਂ?
ਹਾਂ, ਬਾਕੀ ਉਹ ਪਹਿਲਾਂ ਹੀ ਕਹਾ ਕਹਿੰਦੇ ਤੁਹਾਨੂੰ ਦੇ ਸਾਡੇ ਪਾਪਾ ਜੀ ਨੇ ਵੀ ਦੱਸਿਆ ਸੀ ਵੀ ਉਹ ਤਾਂ ਕਹਿੰਦੇ ਸੀ ਵੀ ਤੁਸੀਂ ਕਰ ਲਓ, ਉਹ ਕੋਈ ਗੱਲ ਨਹੀਂ, ਉਹ ਤਾਂ ਪੂਰੇ ਇੰਟਰਸਟਡ ਨੇ, ਜਿਵੇਂ ਤੁਸੀਂ ਕਹਿੰਦੇ ਜਵਾਬ ਜਵਾਬ ਜਵੂਬ ਕੋਈ ਨੀ, ਨੌਕਰੀ ਤਾਂ ਕੌਣ ਜਵਾਬ ਦਿੰਦਾ, ਮੈਨੂੰ ਐਂ ਕਮਾਲ ਆਉਂਦੀ ਹੈ।
ਅੱਛਾ। ਹੂੰ। ਹੂੰ।
ਤੇ ਵੀ ਉਹੀ ਗੱਲ ਹੈ, ਹੁਣ ਤੁਹਾਨੂੰ ਐਵੇਂ ਜੇ ਲੱਗੀ ਜਾਂਦਾ ਅੱਜ ਵੀ ਆਏ ਆਏ ਆਏ, ਮਗਰੋਂ ਜਦੋਂ ਉਹ ਚੀਜ਼ ਦੀ ਵੈਲਿਊ ਦੇਖਦੇ ਆਪਾਂ ਉਦੋਂ ਪਤਾ ਲੱਗਦਾ ਵੀ ਹਾਂ ਉਦੋਂ ਆਪਾਂ ਫਿਰ ਪਛਤਾਵਾ ਹੀ ਹੁੰਦਾ ਕਹਿੰਦੇ ਬੰਦੇ ਦੇ ਹੱਥ 'ਚ ਇੱਕ, ਉਦੋਂ ਸਿਵਾ ਕੁਛ ਨਹੀਂ ਹੁੰਦਾ। ਹੁਣ ਤੁਸੀਂ ਐਂ ਲਾ ਲਓ, ਚਲੋ ਮੇਰੇ ਹੀ ਲਾ ਲਓ ਤੁਸੀਂ, ਨਾਲੇ ਮੈਂ ਅੰਗਹੀਣ ਸੀ, ਮੈਨੂੰ ਪਹਿਲ ਸੀ, ਕਿਉਂਕਿ ਅੰਗਹੀਣ ਤੇ ਵਿਧਵਾ ਨੂੰ ਪਹਿਲ ਹੁੰਦੀ ਹਮੇਸ਼ਾ ਹਰੇਕ ਜਗ੍ਹਾ ਤੇ, ਤੇ ਅੰਗਹੀਣ ਸੀ ਅਸੀਂ ਤਾਂ ਵੀ ਕੀਤਾ ਸੀ ਉਹਨਾਂ ਦਾ ਮਾਨ ਤਾਨ ਫਿਰ ਵੀ, ਨਾਲੇ ਮੈਨੂੰ ਪਤਾ ਸੀ ਵੀ
ਉਹ ਟਾਈਮ ਦੀ ਗੱਲ ਹੋਰ ਹੈ ਜੀ, ਉਦੋਂ ਉਹ ਸਮੇਂ ਸਮੇਂ ਦੀ ਗੱਲ ਹੈ ਜੀ।
ਇਹ ਸਾਰੇ,
ਹੁਣ ਸਮਾਂ ਤਾਂ ਦੇਖੋ ਆਪਾਂ ਨੂੰ ਪਤਾ ਚੇਂਜ ਹੁੰਦਾ ਹੀ ਰਹਿੰਦਾ ਹੈਗਾ।
ਪਰ ਐਡੀ ਗੱਲ ਨਹੀਂ ਵੀ ਸਮਾਂ ਜੇ ਇੰਨਾ ਚੇਂਜ ਨਹੀਂ ਹੋਇਆ ਵੀ ਆਪਾਂ ਕਹਿ ਦਈਏ ਵੀ ਬਿਨਾਂ ਉਸ ਤੋਂ ਹੀ ਸਾਰਾ ਕੁਝ ਬਣ ਜੂ। ਬਸ ਮੈਨੂੰ ਐਂ ਆ ਉਹਨਾਂ ਦਾ ਸਾਨੂੰ ਇਹੀ ਉਹ ਹੈ ਵੀ ਜਿਵੇਂ ਹੁਣ ਉਹਨਾਂ ਦੇ ਤੁਹਾਨੂੰ ਪਤਾ ਹੀ ਆਪਣੇ ਪਿੰਡ 'ਚ ਕਿੰਨਾ ਉਹ ਹੋ ਗਿਆ ਉਹਨਾਂ ਪਿੱਛੇ ਹੈ ਨਾ।
ਬਾਕੀ ਘਰੇ ਸਲਾਹ ਕਰ ਲਾਂਗੇ ਇੱਕ ਵਾਰੀ, ਮੰਮੀ ਡੈਡੀ ਨਾਲ ਕਰ ਲਾਂਗੇ ਗੱਲ।
ਤੇ ਵੈਸੇ ਮੈਂ ਮੈਂ ਤਾਂ ਉਹ ਕੁੜੀ ਦੇ ਕਹੇ ਕਹੇ ਮੈਨੂੰ ਕਹਿੰਦੀ, ਉਹਨੇ ਮੈਨੂੰ ਬਾਹਲਾ ਪ੍ਰੈਸ਼ਰ ਜਿਹਾ ਪਾਇਆ, ਮੈਨੂੰ ਕਹਿੰਦੀ ਇੱਕ ਵਾਰੀ ਤਾਂ ਪੁੱਛ ਕੇ ਦੇਖ ਲੈ ਹੋਰ। ਮਾੜੀ ਨਹੀਂ, ਮੈਂ ਕਿਹਾ ਜਦੋਂ ਇੱਕ ਵਾਰੀ ਅਗਲੇ ਨੇ ਜਵਾਬ ਦਿੱਤਾ, ਕਹਿੰਦੀ ਚੱਲ ਕੋਈ ਨਾ, ਕੀ ਪਤਾ ਹੁੰਦਾ ਕਹਿੰਦੀ ਬੰਦੇ ਦਾ ਮਨ ਬਦਲ ਜਾਂਦਾ ਹੈ ਨਾ।
ਨਹੀਂ, ਨੌਕਰੀ ਨੂੰ ਤਾਂ ਦੇਖੋ ਕੋਈ ਜਵਾਬ ਨਹੀਂ ਹੈਗਾ ਜੀ, ਆਪਾਂ ਜਿਹੜੀ ਗੱਲ ਆ ਪੈਸੇ ਦੀ ਆ, ਉਹ ਚੀਜ਼ ਤੋਂ ਤਿਲਕਦੇ ਨਾ ਆਪਾਂ ਤਾਂ।
ਨਹੀਂ ਵੀਰੇ, ਫਿਰ ਜੇ ਥੋੜ੍ਹਾ ਬਹੁਤਾ ਪੈਸਾ ਚੱਲ ਕੇ ਆਪਣਾ ਕੰਮ ਬਣਦਾ ਤਾਂ ਕੀ ਹਰਜ ਹੈ ਉਹ 'ਚ, ਮੈਨੂੰ ਤਾਂ ਐਂ ਕਮਾਲ ਆਉਂਦੀ।
ਪਰ ਐਂ ਜੀ ਚਾਲੀ ਪੰਜਾਹ ਹਜ਼ਾਰ ਰੁਪਏ ਇਕੱਠਾ ਤੁਹਾਨੂੰ ਪਤਾ ਨਹੀਂ ਹੁੰਦਾ ਹੈਗਾ, ਮੌਕੇ 'ਤੇ ਤਾਂ ਡੇਕਰੀ ਵੀ ਨਹੀਂ ਇਕੱਠੀ ਹੁੰਦੀ।
ਨਹੀਂ ਚਲੋ ਮੈਂ ਕੋਸ਼ਿਸ਼ ਕਰ ਲੂੰ, ਮੈਂ ਚਾਲੀ ਕਿਹਾ ਸੀ ਤੁਹਾਨੂੰ, ਮੈਂ ਕੋਸ਼ਿਸ਼ ਕਰ ਲੂੰ ਉਹ ਕੁੜੀ ਨੂੰ ਵਿੱਚ ਵਿਚਾਲੇ, ਕਿਉਂਕਿ ਮੈਡਮ ਨਾਲ ਉਹਦੀ ਵਧੀਆ, ਆਪਾਂ ਹੋਰ ਘਟਾ ਦਾਂਗੇ ਪੰਜ ਸੱਤ।
ਹੂੰ।
ਫਿਰ ਤਾਂ ਕੋਈ ਉਹ ਨਹੀਂ।
ਕੋਈ ਨਾ, ਤੁਹਾਨੂੰ ਦੱਸ ਦਾਂਗੇ, ਫੋਨ ਕਰ ਦੂੰਗਾ, ਘੰਟੇ ਤੱਕ ਫੋਨ ਕਰ ਦੂੰਗਾ ਮੈਂ।
ਅੱਛਾ।
ਵੈਸੇ ਤਾਂ ਦੇਖੋ ਸਪਸ਼ਟ ਇੱਕੋ ਹੀ ਗੱਲ ਆ ਵੀ ਜੇ ਬਿਨਾਂ ਪੈਸੇ ਤੋਂ ਹੁੰਦਾ ਹੈਗਾ ਤਾਂ ਵਧੀਆ ਹੈਗਾ, ਨੌਕਰੀ ਨੂੰ ਤਾਂ ਕੋਈ ਜਵਾਬ ਨਹੀਂ, ਪਰ ਐਂ ਪੈਸਾ ਫਿਰ ਵੀ ਔਖਾ, ਤੁਹਾਨੂੰ ਪਤਾ ਹੀ ਹੈਗਾ, ਜੇ ਪੈਸੇ ਤੋਂ ਬਿਨਾਂ ਕੋਈ ਹਿਸਾਬ ਚੰਗੀ ਗੱਲ।
ਜੇ ਪੈਸਾ ਪੈਸਾ ਲਾ ਕੇ ਪੈਸਾ ਬਣਦਾ ਹੋਵੇ ਨਾ, ਸਾਰੀ ਉਮਰ ਦੀ ਰੋਟੀ ਬਣ ਜਾਵੇ, ਫਿਰ ਕੋਈ ਔਖਾ ਨਹੀਂ ਹੈਗਾ। ਮੈਂ ਤਾਂ ਮੇਰੀ ਮੇਰਾ ਨਜ਼ਰੀਆ ਤਾਂ ਇਹ ਕਹਿੰਦਾ ਵੀ ਜੇ ਸਾਰੀ ਉਮਰ ਦੀ ਰੋਟੀ ਰੋਟੀ ਬਣ ਜਾਵੇ। ਬਾਕੀ ਤੁਸੀਂ ਐਂ ਦੇਖੋ, ਇਹ ਤਾਂ ਹੁਣ ਵੀ ਮਤਲਬ ਜਮ੍ਹਾਂ ਹੋਇਆ, ਸੀਟ ਖਾਲੀ ਹੁੰਦੀ ਹੈ ਵਰਕਰ ਦੀ, ਵਰਕਰ ਬਣ ਜੂ।
ਹੂੰ ਹੂੰ।
ਜੇ ਪੱਕੀ ਹੋ ਗਈ, ਪੱਚੀ ਤੀਹ ਹਜ਼ਾਰ ਰੁਪਇਆ ਤਨਖਾਹ ਦਾ ਹੋ ਜੂਗਾ।
ਨਾ ਠੀਕ ਹੈ ਜੀ ਗੱਲ ਤਾਂ।
ਤੁਸੀਂ ਐਂ ਕਹੋਗੇ ਫਿਰ ਵੀ ਹਾਏ ਉਹ ਵਧੀਆ ਟਾਈਮ ਸੀ ਜਦੋਂ ਸਾ ਅਸੀਂ ਨੇ ਉਹ ਕਰ ਲਿਆ।
ਹੂੰ।
ਪੁੱਛਿਆ ਸੀ ਮੈਡਮ, ਐਂ ਕਹਿੰਦੇ ਨੇ ਵੀ ਇੰਨਾ ਔਖਾ ਹੈ ਵਾ, ਤੇ ਉਹਦੇ ਤਾਂ ਮੈਨੂੰ ਜਮਾਂ ਚਿੱਟਾ ਜਵਾਬ ਦੇ ਗਈ ਸੀ ਉਹ। ਕਹਿੰਦੀ ਨਾ ਫਿਰ ਐਂ ਨਹੀਂ ਹੋ ਸਕਦਾ, ਕਹਿੰਦੀ ਵੀ ਬਾਕੀ ਕਹਿੰਦੀ ਤੁਹਾਨੂੰ ਪਤਾ ਹੀ ਹੈ ਵੀ ਮੈਂ ਉਹਨੂੰ ਇੰਨੀ ਪੜ੍ਹੀ ਲਿਖੀ ਨੂੰ ਇਗਨੋਰ ਕਰਕੇ ਉਹ ਕਰੂੰਗੀ। ਮੈਂ ਕਿਹਾ ਚਲੋ ਉਹ ਤਾਂ ਹੈਗਾ ਹੀ।
ਨਹੀਂ, ਮੈਂ ਸੁਪਰਵਾਈਜ਼ਰ ਨੇ ਜਿਹੜੇ ਉੱਥੇ ਉਹਨਾਂ ਨੂੰ ਉਹਨਾਂ ਨੂੰ ਕਾਲ ਕੀਤੀ ਸੀ, ਉਹਨਾਂ ਨੂੰ ਮੈਂ ਪੁੱਛਿਆ ਸੀ, ਉਹ ਕਹਿੰਦੇ ਵੀ ਸਾਰਾ ਕੁਛ ਅੱਗੇ ਜਾ ਰਿਹਾ, ਮੈਰਿਟ ਚੱਕੀ ਆ ਦਸਵੀਂ ਅਤੇ ਬਾਰ੍ਹਵੀਂ ਦੀ।
ਅੱਛਾ। ਉਹ ਬਿੱਲੇ ਉਹ
ਠੀਕ ਹੈ, ਮੈਰਿਟ ਚੱਕੀ ਆ, ਮੈਰਿਟ ਦੇ ਵਿੱਚ ਇੰਨਾ ਬਲੀਵ ਹੈਗਾ ਕਿ ਹਾਂ ਮੇਰਾ ਨਾਮ ਆ ਜਾਊਗਾ ਨੰਬਰਾਂ ਦੇ ਹਿਸਾਬ ਨਾਲ, ਪਰਸੈਂਟ ਦੇ ਹਿਸਾਬ ਨਾਲ।
ਕੋਈ ਮੈਰਿਟ ਨਹੀਂ, ਕੋਈ ਕੁਛ ਨਹੀਂ। ਜਿਹਦੇ ਜਿੱਥੇ ਇੱਕ ਪਾਸੇ ਮੇਰੀ ਗੱਲ ਸੁਣ ਲੈ, ਤੂੰ ਐਂ ਕਰ, ਤੇਰੀ ਮੈਰਿਟ ਹੈ, ਮੇਰਾ ਕੁਛ ਵੀ ਨਹੀਂ। ਲੈ ਮੈਂ ਲੈ ਕੇ ਜਾਂਦੀ ਹਾਂ ਪੰਜਾਹ ਹਜ਼ਾਰ ਰੁਪਏ, ਕਿਧਰੇ ਜਾਂਦੀ ਹੈ ਮੈਰਿਟ।
ਵੀ ਪੈਸਾ ਚੱਲਦਾ ਹੀ ਮਤਲਬ।
ਅਫਸਰਾਂ ਦੇ ਹੱਥਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਨੇ ਹੀ ਦੇਖਣਾ ਹੁੰਦਾ ਵੀ ਕੀ ਕਰਨਾ, ਉਹਨਾਂ ਨੇ ਆਪੇ ਹੀ ਅੱਗੇ ਅੱਗੇ ਤਾਂ ਉਹਨਾਂ ਨੇ ਜਵਾਬ ਦੇਣਾ। ਦੇਖੋ ਜੇ ਸਵੇਰ ਨੂੰ ਤੁਸੀਂ ਜਿਵੇਂ ਕਹਿੰਦੇ ਹੋ ਵੀ ਦੂਜਾ ਅਗਲਾ ਉਹ ਕਰਦੇ, ਉਹ ਤਾਂ ਉਹ ਜਵਾਬ ਦੇ ਨੇ, ਉਹਨਾਂ ਨੇ ਜਵਾਬ ਦੇਣਾ, ਆਪਾਂ ਨੂੰ ਤਾਂ ਕੋਈ ਲੋੜ ਹੀ ਨਹੀਂ ਹੈਗੀ। ਆਪਾਂ ਤਾਂ ਭਈ ਇਹਨਾਂ ਨੇ ਜੁਆਇਨ ਕਰਾਇਆ, ਹੁਣ ਤੁਸੀਂ ਹੋ, ਤੁਸੀਂ ਤਾਂ ਕਹੋਗੇ ਭਾਈ ਸਾਨੂੰ ਤਾਂ ਇਹਨਾਂ ਨੇ ਜੁਆਇਨ ਕਰਾਇਆ, ਸਾਨੂੰ ਕੀ ਪਤਾ ਕਿਹਦਾ ਨਹੀਂ ਕਿਹਦੀ ਮੈਰਿਟ ਵਾਲੇ, ਉਹ ਤਾਂ ਉਹ ਜਵਾਬ ਦੇ ਨੇ, ਉਹਨਾਂ ਨੇ ਜਵਾਬ ਦੇਣਾ, ਆਪਾਂ ਨੂੰ ਤਾਂ ਕੋਈ ਉਹ ਨਹੀਂ ਉੱਥੇ। ਬਾਕੀ ਜੇ ਨੌਕਰੀ ਜਾਊਗੀ ਉਹਨਾਂ ਦੇ, ਉਹ ਅੱਜ ਡੇਢ ਲੱਖ ਰੁਪਇਆ ਤਨਖਾਹ ਲੈਂਦੀ ਹੈਗੀ ਸੀ ਡੀ ਪੀ ਓ, ਡੇਢ ਲੱਖ ਰੁਪਇਆ ਤਨਖਾਹ, ਐਡੀ ਪੋਸਟ ਹੈ।
ਹਾਂਜੀ।
ਤੂੰ ਇਹ ਦੇਖੋ ਵੀ ਉਹਨਾਂ ਨੂੰ ਉਹਨੂੰ ਆਪਦੀ ਨੌਕਰੀ ਚਾਹੀਦੀ, ਜੇ ਸਵੇਰ ਨੂੰ ਕੋਈ ਐਸੀ ਵੈਸੀ ਗੱਲ ਹੁੰਦੀ ਹੈ, ਉਹਨੂੰ ਸਿੱਧਾ ਨੌਕਰੀ ਤੋਂ ਲਾ ਦੇਣਗੇ।
ਬਸ ਇੱਕ ਗੱਲ ਤਾਂ ਹੋਰ ਹੈਗੀ ਨਾ, ਜਿਵੇਂ ਡੇਢ ਲੱਖ ਰੁਪਇਆ ਤਨਖਾਹ ਜੀ, ਵੈਸੇ ਤਾਂ ਹੀ ਕਰਵਾਉਣਾ ਚਾਹੀਦਾ ਹੈਗਾ।
ਬਈ ਉਹੀ ਗੱਲ ਹੈ, ਪੈਸਾ ਕਿਹਨੂੰ ਤਿਆਗਿਆ, ਅਗਲਾ ਕਹਿੰਦਾ ਜਿੱਥੋਂ ਜਿੰਨਾ ਬਣਦਾ, ਕਹਿੰਦੇ ਨੀ ਜਿੰਨਾ ਜ਼ਿਆਦਾ ਪੈਸਾ ਹੁੰਦਾ ਨਾ ਬੰਦੇ ਕੋਲ, ਉਨੀ ਜ਼ਿਆਦਾ ਭੁੱਖ ਵਧੀ ਜਾਂਦੀ ਹੈ। ਅਸੀਂ ਆਪਸ 'ਚ ਗੱਲਾਂ ਕਰਦੇ ਹੁੰਦੇ ਹਾਂ, ਅਸੀਂ ਕਹਿੰਦੇ ਵੀ ਲੈ, ਡੇਢ ਲੱਖ ਰੁਪਈਆ ਉਹਦੀ ਇਕੱਲੀ ਦੀ ਤਨਖਾਹ ਨਹੀਂ, ਡੇਢ ਲੱਖ ਰੁਪਈਆ ਉਹਦੀ ਤਨਖਾਹ ਹੈ, ਘਰ ਵਾਲਾ ਉਹਦਾ ਟੀਚਰ ਹੈ, ਉਹ ਲੈਂਦਾ ਸੱਤਰ ਅੱਸੀ ਹਜ਼ਾਰ, ਕੁੜੀ ਉਹਦੀ ਅਮਰੀਕਾ 'ਚ ਕਾਲਜ 'ਚ ਟੀਚਰ ਲੱਗੀ ਹੋਈ ਹੈ, ਉਹ ਦੇਸਾਂ ਦਾ ਪੈਸਾ, ਮੁੰਡਾ ਨਿਊਜ਼ੀਲੈਂਡ 'ਚ ਹੈ, ਉਹ ਉੱਥੇ ਲੱਗਿਆ ਹੋਇਆ, ਅਤੇ ਇੰਨੀ ਜ਼ਮੀਨ ਜਾਇਦਾਦ ਜਿਹਨੀ, ਪਰ ਬਸ ਉਹੀ ਬੰਦਾ ਵੀ ਹੋਰ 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 ਐਂ ਹੁੰਦਾ ਨਾ।
ਹੂੰ। ਠੀਕ। ਹੂੰ।
ਉਹ ਤਾਂ ਚਲੋ ਅਗਲੇ ਦੀਆਂ ਪਰਸਨਲ ਚੀਜ਼ਾਂ ਨੇ, ਆਪਾਂ ਉਹਨਾਂ ਨੂੰ ਨਹੀਂ ਉਹ ਕਰ ਸਕਦੇ, ਜਿਵੇਂ ਅਗਲੇ ਨੂੰ ਉਹ ਕਰ ਲੱਗਦਾ।
ਚਲੋ ਤਾਂ ਜਿਵੇਂ ਠੀਕ ਲੱਗਦਾ ਜੀ।
ਪਰ ਮੈਂ ਤਾਂ ਤੁਹਾਨੂੰ ਅੱਜ ਮੈਂ ਕਿਹਾ ਮੈਂ ਚੱਲ ਇੱਕ ਵਾਰੀ ਹੋਰ ਦੇਖ ਲਓ ਜੇ ਤੁਹਾਨੂੰ, ਚਲੋ ਆਏਂ ਆ, ਜੇ ਤੁਸੀਂ ਇੰਨਾ ਨਹੀਂ, ਮੈਂ ਇੱਕ ਵਾਰ ਗੱਲ ਕਰਕੇ ਦੇਖ ਲੂੰਗੀ ਵੀ ਉਹ ਕੁੜੀ ਨੂੰ ਵਿੱਚ ਪਾ ਕੇ ਵੀ ਅਸੀਂ ਜ਼ੋਰ ਜਿਹਾ ਪਾ ਕੇ ਥੋੜ੍ਹਾ ਬਹੁਤਾ ਹੋਰ ਘੱਟ ਕਰਾ ਦਾਂਗੇ।
ਉਹਨਾਂ ਨਾਲ ਕਰੋ ਗੱਲ ਵੀ ਗੱਲਬਾਤ ਚੱਲਦੀ।
ਇਹਨਾਂ ਨੇ ਤਾਈਓ ਇਹਨੂੰ ਫੋਨ ਕੀਤਾ ਸੀ, ਮੈਂ ਤੈਨੂੰ ਫੋਨ ਵੀ ਨਹੀਂ ਕੀਤਾ। ਮੈਂ ਕਿਹਾ ਭਾਈ ਮੁੰਡੇ ਨੇ ਗੱਲ ਕਰਨੀ, ਮੈਂ ਕਿਹਾ ਹੁਣ ਉਹਨਾਂ ਨੂੰ ਮੈਂ ਉਹਨਾਂ ਨੂੰ ਬੁਲਾਉਣੀ ਆ।
ਦੇਖੋ ਜੀ, ਪੈਸਾ ਤਾਂ ਮੈਂ ਤੁਹਾਨੂੰ ਐਵੇਂ ਕਹਿੰਦਾ ਹਾਲੇ ਦੇ ਨਹੀਂ ਸਕਦਾ ਹੈਗਾ, ਮੈਂ ਤੁਹਾਨੂੰ ਕੱਚੀ ਗੱਲ ਕਹਿ ਦਾਂ, ਮੈਂ ਐਵੇਂ ਤੁਹਾਨੂੰ ਹਾਂ ਕਰਦਾ ਉਹਦਾ ਕੋਈ ਫਾਇਦਾ ਨਹੀਂ ਹੈਗਾ। ਬਾਕੀ ਜੁਆਇਨਿੰਗ ਦੇਖੋ, ਜੇ ਮੈਰਿਟ ਦੇ ਹਿਸਾਬ ਨਾਲ ਆ ਗਈ, ਨੰਬਰ ਆ ਗਿਆ, ਫਿਰ ਤਾਂ ਆਊਗਾ ਹੀ ਆਊਗਾ। ਬਾਕੀਆਂ ਫਿਰ ਪੈਸਾ ਮੈਂ ਦੇ ਨਹੀਂ ਸਕਦੀ।
ਅੱਛਾ, ਮਤਲਬ ਤੁਹਾਡਾ ਤਾਂ ਜਵਾਬ ਹੀ ਆ ਹੁਣ।
ਹੂੰ।
ਨਹੀਂ ਨਹੀਂ, ਨੌਕਰੀ ਤੋਂ ਕੋਈ ਜਵਾਬ ਨਹੀਂ ਹੈਗਾ ਜੀ, ਬਟ ਮੈਂ ਪੈਸਾ ਨਹੀਂ ਦੇ ਸਕਦੇ।
ਫਿਰ ਨੌਕਰੀ ਤਾਂ ਵੀ ਉਹੀ ਗੱਲ ਹੈ ਵੀ ਜਿੱਥੋਂ ਇੱਕ ਪਾਸੇ ਤਾਂ ਅਗਲੇ ਨੂੰ ਵੀਹ ਤੀਹ ਹਜ਼ਾਰ ਰੁਪਏ ਬਣਦਾ ਹੋਵੇ, ਇੱਕ ਪਾਸੇ ਕੁਛ ਵੀ ਨਹੀਂ, ਤੁਹਾਨੂੰ ਪਤਾ ਹੀ ਹੈ ਫਿਰ ਅਗਲਾ ਉੱਧਰ ਹੀ।
ਨਹੀਂ ਬਣਦਾ ਤਾਂ ਤੁਹਾਡੀ ਗੱਲ ਠੀਕ ਹੈ ਜੀ, ਪਰ ਹੁਣ ਆਪਾਂ ਨੂੰ ਵੀ ਪਤਾ ਹਰ ਇੱਕ ਕੰਮ ਸਰਕਾਰੀ ਹੋ ਗਿਆ, ਪੈਸਾ ਅੱਜ ਕੱਲ੍ਹ ਚੱਲਦਾ ਨਹੀਂ ਹੈਗਾ। ਤੁਸੀਂ ਕਹਿ ਰਹੇ ਹੋ ਚੱਲਦਾ, ਵੈਸੇ ਚਲੋ ਮੈਨੂੰ ਤਾਂ ਲੱਗਦਾ ਨਹੀਂ ਹੈਗਾ, ਕਿਉਂਕਿ ਹੁਣ ਜਿਵੇਂ ਗੌਰਮੈਂਟ ਦੇ ਰੂਲ ਨੇ, ਪਹਿਲਾਂ ਸਰਕਾਰਾਂ ਦੇ ਹਿਸਾਬ ਨਾਲ ਸਿਸਟਮ ਹੋਰ ਸੀਗਾ।
ਰੂਲ ਹੈਗੇ ਨੇ। ਇੱਥੇ ਚੱਲ ਇੱਥੇ ਆਈ ਸੀ ਭਰਤੀ ਆਈ ਸੀ ਪਿੱਛੇ ਜੇ ਪਟਵਾਰੀਆਂ ਦੀ ਅਤੇ ਤਹਿਸੀਲਦਾਰਾਂ ਦੀ।
ਹਾਂਜੀ।
ਮੂਨਕ 'ਚੋਂ ਤੁਹਾਨੂੰ ਪਤਾ ਕਿੰਨੇ ਰਹੇ ਨੇ? ਜਿੰਨੇ ਪੈਸੇ ਵਾਲੇ ਸੀ, ਦਸ ਦਸ ਵੀਹ ਵੀਹ ਲੱਖ ਰੁਪਏ ਦਿੱਤਾ ਲੋਕਾਂ ਨੇ, ਜਿੰਨੇ ਪੈਸੇ ਵਾਲੇ ਸੀ ਉਨੇ ਰਹਿ ਗਏ। ਦੂਜੇ ਵਿਚਾਰੇ ਜਮੀ ਇੰਨੇ ਇੰਨੇ ਜ਼ਿਆਦਾ ਵੀ ਠੀਕ ਜਿਹੇ ਪਰਿਵਾਰਾਂ ਦੇ ਕਿਸੇ ਨੂੰ ਨਹੀਂ, ਉਹ ਪਿੱਟਦੇ ਨੇ ਬੈਠੇ। ਕੀ ਕਰ ਲਿਆ ਕਿਸੇ ਨੇ? ਕੋਈ ਨਹੀਂ। ਜਿੰਨੇ ਜੁਆਇਨਿੰਗ ਹੋਈ ਆ ਸਾਰੀ ਰਿਸ਼ਵਤ ਲੈ ਕੇ ਹੋਈ ਆ। ਇਹ ਜੇ ਕੋਈ ਆਪਾਂ ਕਹੀਏ ਵੀ ਇਹ ਇਕੱਲੇ ਇਕੱਲੇ ਨਹੀਂ, ਸਾਰੇ ਕਿਤੇ ਇਹੀ ਕੁਛ ਚੱਲਦਾ।
ਹਾਂ ਠੀਕ ਹੈ ਜੀ ਚਲੋ।
ਜੇ ਹੁਣ ਆਪਾਂ ਆਪਾਂ ਇਹ ਲਾ ਲਓ, ਚੱਲ ਕੋਈ ਐਮ ਐਲ ਏ ਹੈ ਜਾਂ ਕਿਵੇਂ ਹੈ, ਕੁਛ ਵੀ ਆਪਾਂ ਕਿਸੇ ਦੀ ਫਰਮਾਇਸ਼ ਲਾਉਣਾ, ਉਹ ਕਿਹੜਾ ਊਂ ਅਗਲਾ ਕਹਿਣ ਨੂੰ ਨਾ ਜੀ ਐ, ਬਾਹਰੋਂ ਤਾਂ ਹਰੇਕ ਹੀ ਕਹਿੰਦਾ, ਮੈਂ ਵੀ ਕਹਿ ਦੂੰਗੀ ਹਾਂਜੀ ਮੈਂ ਨਹੀਂ ਆਇਆ ਉਹ ਕਰ ਵੀ ਐ ਨਹੀਂ ਵਾਹ ਨਹੀਂ, ਅੰਦਰ ਕਰਕੇ ਸਭ ਕੁਛ ਹੁੰਦਾ, ਅੰਦਰ ਵੜ ਕੇ ਸਭ ਚੀਜ਼ਾਂ ਹੁੰਦੀਆਂ ਨੇ। ਪਰ ਉਹੀ ਗੱਲ ਆ, ਤੁਹਾਨੂੰ ਅੱਜ ਐਂ ਜੇ ਲੱਗਦਾ ਵੀ ਦੇਖੋ ਇੱਕ ਵੀਹ ਤੀਹ ਹਜ਼ਾਰ ਕੋਈ ਵੱਡੀ ਗੱਲ ਨਹੀਂ, ਇੱਕ ਸਾਲ ਚੋਂ ਤੁਹਾਡੇ ਪੰਜ ਸੱਤ ਮਹੀਨਿਆਂ ਦੀ ਤਨਖਾਹ ਹੈ, ਹੈ ਨਾ, ਨੌਕਰੀ ਹੈ ਸਾਰੀ ਉਮਰ ਦੀ ਹੈ। ਬਾਕੀ ਐਂ ਦੇਖ ਲਓ ਤੁਹਾਡੀ ਗਾਹਾਂ ਪ੍ਰਮੋਸ਼ਨ ਦਾ ਚਾਂਸ ਹੈ, ਵਰਕਰ ਬਣ ਜਾਓਗੇ ਸਾਡੇ ਵਾਂਗੂ। ਹੁਣ ਐਂ ਲਾ ਲਓ ਭਗਵੰਤ ਮਾਨ ਤਾਂ ਕਹਿ ਰਿਹਾ ਸੀ ਜਦੋਂ ਇਹਨੇ ਵੋਟਾਂ ਪਾਈਆਂ ਨੇ, ਕਹਿੰਦਾ ਮੈਂ ਪੱਕੇ ਕਰ ਦੂੰਗਾ। ਜੇ ਪੱਕੇ ਹੁੰਦੇ ਆ ਤਾਂ ਉਹ ਤਾਂ ਜਮੀ ਐ ਮੰਨ ਲਓ ਫਿਰ ਤਾਂ ਜਮੀ ਐਸ਼ਾਂ ਹੀ ਐਸ਼ਾਂ ਨੇ ਜਦੋਂ ਬੰਦਾ ਪੱਕਾ ਹੋ ਗਿਆ।
ਇਹ ਹੁਣ ਕੱਚਿਆਂ 'ਚ ਹੁੰਦਾ ਜੀ।
ਤੇ ਵੈਸੇ ਸਾਨੂੰ ਉਮੀਦ ਹੈ ਹੁਣ ਤਾਂ ਕੱਚਿਆਂ 'ਚ ਹੈ, ਜੇ ਹੁਣ ਚੌ ਦੋ ਹਜ਼ਾਰ ਚੌਵੀ 'ਚ ਵੋਟਾਂ ਆ ਰਹੀਆਂ ਨੇ, ਕਿਉਂਕਿ ਵੋਟਾਂ ਦੇ ਟਾਈਮ 'ਤੇ ਆ ਕੇ ਲੀਡਰ ਕੰਮ ਕਰਦੇ ਹੁੰਦੇ ਨੇ।
ਹੂੰ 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 ਹੂੰ।
ਹੁਣ ਸਾਨੂੰ ਉਮੀਦ ਹੈ ਤਾਂ ਜੇ ਪੱਕੇ ਨਹੀਂ ਕਰਨਗੇ ਇਕੱਠਾ ਤਾਂ ਪੱਕਾ ਕਰਨਗੇ।
ਨਹੀਂ, ਭਗਵੰਤ ਮਾਨ ਦਾ ਵੈਸੇ ਕਰ ਰਿਹਾ ਜੀ ਹੁਣ, ਟੀਚਰ ਸਰਕਾਰੀ ਬਹੁਤ ਕੱਚੇ ਸੀਗੇ, ਕਾਫੀ ਪੱਕੇ ਕੀਤੇ ਨੇ।
ਹਾਂ, ਉਹ ਪੱਕੇ ਕਰਤੇ, ਕਿਉਂਕਿ ਹੁਣ ਸਾਨੂੰ ਵੀ ਸਾਰੇ ਉਮੀਦ ਇਹੀ ਦੇ ਰਹੇ ਨੇ।
ਬਿਜਲੀ ਵਾਲੇ ਪੈਂਤੀ ਸੌ ਮੁਲਾਜ਼ਮ ਉਹ ਪੱਕਾ ਕੀਤਾ ਹੈਗਾ।
ਹਾਂ, ਹੁਣ ਸਾਨੂੰ ਸਾਰੇ ਇਹੀ ਕਹਿ ਰਹੇ ਨੇ ਵੀ ਹੁਣ ਤਾਂ ਤੁਹਾਡੀ ਵਾਰੀ ਆਂਗਣਵਾੜੀ ਵਾਲਿਆਂ ਦੀ। ਸਾਨੂੰ ਉਮੀਦ ਹੈਗੀ ਵੀ ਪੰਜ ਸਾਲਾਂ 'ਚ ਸ਼ਾਇਦ ਇਹ ਜਾਂ ਜੇ ਹੋਰ ਨਹੀਂ ਜਾਂਦਾ ਜਾਂਦੀ ਸ਼ਾਇਦ ਸਾਨੂੰ ਕਰ ਜੇ ਸਾਡਾ ਕੁਛ।
ਹਾਂਜੀ ਹਾਂਜੀ। ਹੂੰ। ਨਹੀਂ ਜਾਂਦਾ ਹੁਣ ਦੀ ਸਰਕਾਰ ਜਾਂਦੀ ਨਹੀਂ ਕਿਤੇ, ਜਿਹੜੇ ਹਿਸਾਬ ਨਾਲ ਕੰਮ ਕਰ ਰਹੀ ਹੁਣ।
ਉਹ ਤਾਂ ਦੇਖੋ
ਹੂੰ।
ਆਪਾਂ ਨੂੰ ਕੰਮ ਦਿਖਦੇ ਨੇ ਜੀ, ਹੁਣ ਮੰਨ ਲਓ ਰਿਸ਼ਵਤ ਬੰਦ ਕਰਤੀ, ਹੋਰ ਮੰਨ ਲਓ ਕਾਫੀ ਕੰਮਾਂ ਨੂੰ ਨੱਥ ਪਾ ਰਹੇ, ਨਸ਼ਾ ਵਗੈਰਾ ਹਰ ਇੱਕ ਚੀਜ਼ 'ਤੇ, ਟੀਚਰ ਪੱਕੇ ਕਰਤੇ।
ਲੋਕਾਂ 'ਤੇ ਡਿਪੈਂਡ ਕਰ। ਹੂੰ ਹੂੰ ਵੀ ਉਹੀ ਹਿਸਾਬ ਨਾਲ ਕਹਿ ਰਿਹਾ ਨਾ ਵੀ ਸ਼ਾਇਦ ਜਾਂਦਾ ਜਾਂਦਾ ਕਰ ਜੇ ਕੋਈ।
ਹਾਂਜੀ ਹਾਂ, ਮੁਲਾਜ਼ਮਾਂ ਨੂੰ ਸਾਰਾ ਵਧੀਆ ਸੋਚ ਰਹੇ ਜੀ।
ਤੁਸੀਂ ਇਸੇ ਆਡੀਓ ਨੂੰ ਸੁਣ ਲਿਆ। ਅਮਨਦੀਪ ਕੌਰ ਸੀਡੀਪੀਓ ਦੇ ਬਿਹਾਫ ਤੇ ਮੰਗ ਕਰ ਰਹੀ ਹੈ ਪੈਸੇ ਦੀ, ਕਿਸੇ ਦੇ ਬਿਹਾਫ ਤੇ ਕਰ ਰਹੀ ਹੈ ਨਾ, ਅਮਨਦੀਪ ਤੋਂ ਬਾਅਦ ਸੁਪਰਵਾਈਜ਼, ਸੁਪਰਵਾਈਜ਼ਰ ਤੋਂ ਬਾਅਦ ਸੀਡੀਪੀਓ। ਸੀਡੀਪੀਓ ਦੇ ਬਿਹਾਫ ਤੇ ਕਿਹਾ ਜਾਂਦਾ ਹੈ ਕਿ ਜੋ ਲਹਿਰਾ ਗਾਗਾ ਦੇ ਸੀਡੀਪੀਓ ਨੇ, ਉਹਨਾਂ ਦੇ ਬਿਹਾਫ ਤੇ ਇਹ ਪੈਸੇ ਦੀ ਮੰਗ ਕੀਤੀ ਗਈ ਹੈ। ਐਸੀ ਸੀਡੀਪੀਓ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ ਤੇ ਅਮਨ ਦਾ ਵੀ। ਅਮਨ ਦਾ ਇਹ ਕਹਿਣਾ ਹੈ ਕਿ ਇਹ ਤਾਂ ਜੀ ਪਿੰਡ 'ਚ ਜੋ ਵਿਰੋਧੀ ਹੁੰਦੇ ਆ ਉਹਨਾਂ ਦੇ ਵੱਲੋਂ ਕੀਤੀ ਕਾਰਸਤਾਨੀ ਹੈ। ਪਹਿਲਾਂ ਉਹ ਮੰਨ ਜਾਂਦੇ ਆ ਕਿ ਮੇਰੀ ਆਡੀਓ ਹੈ, ਜਦੋਂ ਉਹਨਾਂ ਨੂੰ ਸਿੱਧਾ ਸਵਾਲ ਕੀਤਾ ਜਾਂਦਾ ਹੈ ਕਿ ਇਹ ਆਡੀਓ ਤੁਹਾਡੀ ਹੈ ਤਾਂ ਉਹ ਮੁੱਕਰ ਜਾਂਦੇ ਆ ਤੇ ਫੋਨ ਕੱਟ ਕੇ ਚਲੇ ਜਾਂਦੇ ਆ, ਦੁਬਾਰਾ ਫੋਨ ਨਹੀਂ ਚੁੱਕਦੇ। ਅਮਨਦੀਪ ਕੌਰ ਕਹਿੰਦੇ ਆ ਕਿ ਮੈਨੂੰ ਕੀ ਪਤਾ ਜੀ ਕੌਣ ਰਿਕਾਰਡ ਕਰੀ ਜਾਂਦਾ ਹੈ, ਕਿਵੇਂ ਕਰੀ ਜਾਂਦਾ ਹੈ। ਇਹ ਇਸ ਗੱਲ ਤੋਂ ਇਹ ਤਸਦੀਕ ਤਾਂ ਹੋ ਗਈ ਕਿ ਅਮਨਦੀਪ ਕੌਰ ਦੀ ਆਵਾਜ਼ ਹੈ, ਕਿ ਅਮਨਦੀਪ ਕੌਰ ਮੰਨਦੇ ਨੇ ਕਿ ਹਾਂ ਰਿਕਾਰਡਿੰਗ ਹੋਈ ਹੈ, ਪਰ ਜਦੋਂ ਉਹਨਾਂ ਨੂੰ ਸਿੱਧਾ ਪ੍ਰਸ਼ਨ ਕੀਤਾ ਜਾਂਦਾ ਕਿ ਆਵਾਜ਼ ਤੁਹਾਡੀ ਹੈ ਤਾਂ ਅਮਨਦੀਪ ਕੌਰ ਫੋਨ ਕੱਟ ਕੇ ਚਲੇ ਜਾਂਦੇ ਆ, ਮੁੜ ਕੇ ਫੋਨ ਨਹੀਂ ਚੁੱਕਦੇ। ਜੇ ਫੋਨ ਚੁੱਕਦੇ ਵੀ ਨੇ ਤਾਂ ਜਿਹੜਾ ਅੱਗੋਂ ਜਵਾਬ ਨਹੀਂ ਦਿੰਦੇ। ਉਸ ਤੋਂ ਬਾਅਦ ਗੱਲਬਾਤ ਕੀਤੀ ਗਈ ਸੀਡੀਪੀਓ ਨਾਲ। ਪਹਿਲਾਂ ਆਪਾਂ ਅਮਨਦੀਪ ਦੀ ਗੱਲਬਾਤ ਸੁਣਦੇ ਹਾਂ। ਕਥਿਤ ਤੌਰ ਦੇ ਉੱਤੇ ਇੱਕ ਤੁਹਾਡੀ ਆਡੀਓ ਮੇਰੇ ਕੋਲ ਪਹੁੰਚੀ ਜਿਸ 'ਚ ਤੁਸੀਂ ਆਂਗਣਵਾੜੀ ਹੈਲਪਰ ਭਰਤੀ ਕਰਨ ਦੇ ਬਦਲੇ ਪੈਸੇ ਦੀ ਮੰਗ ਕਰ ਰਹੇ ਹੋ ਬਿਹਾਫ ਆਫ ਦਾ ਸੀਡੀਪੀਓ।
ਕਿਵੇਂ ਜੀ?
ਤੁਸੀਂ ਸੀਡੀਪੀਓ ਦੇ ਬਿਹਾਫ ਦੇ ਉੱਤੇ ਆਂਗਣਵਾੜੀ ਹੈਲਪਰ ਭਰਤੀ ਕਰਨ ਦੇ ਲਈ ਪੈਸੇ ਦੀ ਮੰਗ ਕਰ ਰਹੇ ਹੋ ਉਸ ਆਡੀਓ ਦੇ ਵਿੱਚ।
ਨਹੀਂ ਸਰ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਜੀ।
ਤੇ ਤੁਹਾਡੇ ਮਾਮਲੇ ਦੇ ਵਿੱਚ ਇਹ ਕਿਹਾ ਗਿਆ ਕਿ ਸੀ ਵਿਜੀਲੈਂਸ ਕੋਲ ਵੀ ਇਹ ਇਨਕੁਆਇਰੀ ਮਾਰਕ ਹੋ ਚੁੱਕੀ ਹੈ ਇੱਕ ਵਾਰ।
ਅੱਛਾ ਜੀ।
ਹਾਂ, ਕੀ ਵਾਕਈ ਇੱਦਾਂ ਹੋਇਆ?
ਤੁਸੀਂ ਕੌਣ ਬੋਲ ਰਹੇ ਵੈਸੇ ਸਰ, ਦੁਬਾਰਾ ਦੱਸੋਗੇ ਪਲੀਜ਼?
ਮੈਂ ਪ੍ਰੈਸ ਤੋਂ ਗੱਲ ਕਰ ਰਿਹਾ, ਹਰਿੰਦਰ ਬਾਜਵਾ, Lok Point News ਤੋਂ।
ਅੱਛਾ ਜੀ।
ਜੀ, ਮੈਂ ਉਹ ਚਲਾਉਣੀ ਸੀ, ਇਸ ਕਰਕੇ ਮੈਂ ਤੁਹਾਡਾ ਵਰਸ਼ਨ ਲੈ ਰਿਹਾ ਕਿ ਕੀ ਵਾਕਈ ਇੱਦਾਂ ਹੋਇਆ, ਤੁਸੀਂ ਕਿਉਂ ਪੈਸੇ ਦੀ ਮੰਗ ਕੀਤੀ?
ਨਹੀਂ ਸਰ, ਐਵੇਂ ਦੀ ਕੋਈ ਗੱਲ ਨਹੀਂ ਹੋਈ। ਦੇਖੋ ਵੀ ਮਤਲਬ ਇਹ ਪਹਿਲਾਂ ਐਵੇਂ ਦੀ ਕੋਈ ਗੱਲ ਨਾ ਤਾਂ ਹੋਈ ਹੈ ਨਾ ਹੈਗੀ ਹੈ।
ਜੀ।
ਇਹ ਤਾਂ ਉਹ ਜਿਵੇਂ ਆਪਾਂ ਕਹਿੰਦੇ ਹਾਂ ਪਿੰਡ 'ਚ ਵੀ ਆਪਣੇ ਹੈ ਨਾ ਹੁੰਦੇ ਨੇ, ਤੁਹਾਨੂੰ ਪਤਾ ਉਹ ਵਿੱਚ ਵਿਰੋਧੀ ਵੀ ਹੁੰਦੇ ਨੇ, ਵਿੱਚ ਸਭ ਕੁਛ ਹੁੰਦਾ।
ਜੀ।
ਅਤੇ ਜਿਵੇਂ ਹੁਣ ਇੱਥੇ ਹੈਲਪਰ ਰੱਖੀ ਹੈ, ਮੈਨੂੰ ਤਾਂ ਦੇਖੋ ਪਤਾ ਵੀ ਨਹੀਂ, ਉਹ ਬਸ ਉਹਨਾਂ ਨੇ ਉਹਨਾਂ ਨਾਲ ਕੋਈ ਉਹ ਹੈ, ਉਹਨਾਂ ਨੇ ਵਿੱਚ ਮੈਨੂੰ ਉਹ ਕਰ ਲਿਆ। ਅਤੇ ਉਹ ਨੋਰਮਲ ਜਿਵੇਂ ਆਪਾਂ ਕਹਿੰਦੇ ਵੀ ਕਿਸੇ ਨਾਲ, ਜਿਵੇਂ ਹੁਣ ਤੁਸੀਂ ਲਾ ਲਓ, ਹੁਣ ਮੈਨੂੰ ਕੀ ਪਤਾ ਤੁਸੀਂ ਨੇ ਆਪਦੇ ਫੋਨ 'ਤੇ ਕੀ ਉਹ ਕੀਤਾ ਹੋਇਆ ਹੈ ਨਾ।
ਅੱਛਾ ਜੀ। ਹੂੰ।
ਅਤੇ ਜਿਵੇਂ ਆਪਾਂ ਨੋਰਮਲ ਗੱਲ ਕਰਦੇ ਹਾਂ ਵੀ ਐਂ ਐਂ ਕਰਕੇ ਐਂ ਹੋ ਜਾਂਦਾ, ਐਂ ਹੋ ਜਾਂਦਾ, ਉਹਨਾਂ ਨੇ ਐਵੇਂ ਕੋਈ ਵੈਸੇ ਐਵੇਂ ਦੀ ਕੋਈ ਗੱਲ ਨਹੀਂ ਜੀ।
ਹੂੰ। ਅੱਛਾ ਜੀ, ਤੇ ਉਹ ਆਵਾਜ਼ ਤੁਹਾਡੀ ਹੋਈ ਹੈ ਵੈਸੇ?
ਨਹੀਂ ਸਰ, ਮੈਨੂੰ ਤਾਂ ਇਹ ਵੀ ਨਹੀਂ ਕਲੀਅਰ ਜੀ, ਕਿਉਂਕਿ ਮੈਂ ਕਿਹੜਾ ਉਹ ਆਡੀਓ ਸੁਣੀ ਹੈ ਜੀ।
ਇਸ ਤੋਂ ਬਾਅਦ ਗੱਲਬਾਤ ਕੀਤੀ ਗਈ ਸੀਡੀਪੀਓ ਲਹਿਰਾ ਗਾਗਾ ਦੇ ਨਾਲ, ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਸਾਡੇ ਤੋਂ ਰਿਕਾਰਡ ਮੰਗਿਆ ਗਿਆ ਸੀ, ਸਿਰਫ ਐਸੀ ਰਿਕਾਰਡ ਦੇਤਾ। ਕਾਰਵਾਈ ਕੀ ਹੋਈ? ਇਸ ਆਡੀਓ ਦੀ ਕੋਈ ਫੋਰੈਂਸਿਕ ਜਾਂਚ ਹੋਈ ਜਿਹੜੀ ਕਿ ਹੋਣੀ ਚਾਹੀਦੀ ਸੀ? ਰਿਸ਼ਵਤ ਦਾ ਮਾਮਲਾ ਹੈ, ਵਿਜੀਲੈਂਸ ਦੇ ਕੋਲ ਕਿਹਾ ਜਾਂਦਾ ਹੈ ਕਿ ਕੇਸ ਗਿਆ, ਇਸ ਕੇਸ ਦੇ ਵਿੱਚ ਵਿਜੀਲੈਂਸ ਦੀ ਕੀ ਕਾਰਵਾਈ ਹੈ ਉਹ ਹਾਲੇ ਤੱਕ ਖੂਹ ਖਾਤੇ ਪਈ ਹੋਈ ਹੈ। ਜ਼ਿਲ੍ਹਾ ਪ੍ਰੋਗਰਾਮਿੰਗ ਅਫਸਰ ਨੂੰ ਜਿਹੜੀ ਹੈ ਇਹ ਸ਼ਿਕਾਇਤ ਨਰਿੰਦਰ ਦਾਸ ਨੇ ਤੇ ਉਹਦੀ ਘਰਵਾਲੀ ਨੇ ਦਿੱਤੀ ਹੈ, ਕਾਜਲ ਕੌਰ ਨੇ, ਉਹਦਾ ਕੀ ਬਣਿਆ? ਉਹ ਕਹਿੰਦੇ ਕਿ ਸਾਨੂੰ ਰਿਕਾਰਡ ਮੰਗਿਆ ਸੀ, ਅਸੀਂ ਰਿਕਾਰਡ ਦੇਤਾ। ਅਮਨਦੀਪ ਕੌਰ ਤੇ ਕੀ ਕਾਰਵਾਈ ਹੋਈ? ਕੀ ਉਹਦੀ ਗ੍ਰਿਫਤਾਰੀ ਹੋਈ? ਕੀ ਉਹ ਤੇ ਵਿਜੀਲੈਂਸ ਦਾ ਪਰਚਾ ਦਰਜ ਕੀਤਾ ਗਿਆ? ਪੰਜਾਹ ਚਾਲੀ ਤੋਂ ਪੰਜਾਹ ਹਜ਼ਾਰ ਦੀ ਉਹ ਰਿਸ਼ਵਤ ਮੰਗ ਰਹੀ ਹੈ। ਕੀ ਉਹਦੀ ਆਡੀਓ ਦੀ ਫੋਰੈਂਸਿਕ ਜਾਂਚ ਹੋਈ? ਕੀ ਉਹਦੀ ਆਡੀਓ ਨੂੰ ਫੋਰੈਂਸਿਕ ਜਾਂਚ ਲਈ ਭੇਜਿਆ ਗਿਆ? ਕੀ ਉਹਦਾ ਮੇਲ ਕਰਾਇਆ ਗਿਆ ਅਮਨਦੀਪ ਦੀ ਆਵਾਜ਼ ਦੇ ਨਾਲ? ਅਜਿਹਾ ਅਜਿਹੀ ਕਾਰਵਾਈ ਕੋਈ ਵੀ ਨਹੀਂ ਹੋਈ। ਇਹ ਗੱਲ ਸੀਡੀਪੀਓ ਨੇ ਮੇਰੇ ਨਾਲ ਫੋਨ ਤੇ ਮੰਨੀ ਹੈ।
ਮੈਡਮ, ਉਹ ਜਿਹੜਾ ਸੇਖੂਵਾਸ ਵਾਲਾ ਕੇਸ ਹੈ, ਜਿਹਦੇ ਵਿੱਚ ਕਥਿਤ ਤੌਰ ਦੇ ਉੱਤੇ ਇੱਕ ਆਡੀਓ ਵਾਇਰਲ ਹੋਈ ਹੈ ਤੁਹਾਡੀ ਵਰਕਰ ਦੀ, ਜਿਹ 'ਚ ਉਹ ਪੈਸਿਆਂ ਦੀ ਮੰਗ ਕਰ ਰਹੀ ਹੈ ਤੁਹਾਡੇ ਬਿਹਾਫ ਤੇ, ਕੀ ਇਹ ਮਾਮਲਾ ਮੈਡਮ?
ਕੌਣ ਬੋਲ ਰਹੇ ਹੋ ਰਾਜੇ? ਬੋਲੇ।
ਮੈਂ ਹਰਿੰਦਰ ਬਾਜਵਾ ਗੱਲ ਕਰਦਾ ਸੀ ਮੈਡਮ, Lok Point News ਤੋਂ ਜੀ।
ਬੇਟਾ, ਮੈਂ ਇੱਕ ਮਿੰਟ, ਮੈਂ ਠਹਿਰ ਕੇ ਗੱਲ ਕਰਦੀ ਹਾਂ ਪੁੱਤ, ਏਜੰਡਾ ਆ ਰਿਹਾ, ਮੀਟਿੰਗ ਹੈ ਮੰਤਰੀ ਸਾਹਿਬ ਦੀ ਮੰਡੇ।
ਅੱਛਾ ਜੀ, ਮੈਂ ਤਾਂ ਛੋਟਾ ਜਿਹਾ ਇਹ ਪੁੱਛਣਾ ਸੀਗਾ ਕਿ ਉਸ ਮਾਮਲੇ 'ਚ ਕੀ ਕਾਰਵਾਈ ਹੋਈ ਹੈ ਤੁਹਾਡੀ?
ਹਾਂ, ਉਹਦੇ ਸੰਬੰਧ 'ਚ ਥੋੜ੍ਹਾ ਜਿਹਾ ਮੈਂ ਬਿਜੀ ਹਾਂ। ਨਹੀਂ, ਮੇਰਾ ਇਹਦੇ 'ਚ ਕੋਈ ਰੋਲ ਨਹੀਂ ਰਾਜੇ। ਹੁਣ ਐਂ ਪਬਲਿਕ ਕੋਈ ਬਾਹਰ ਕੀ ਕਰਦਾ ਫਿਰਦਾ, ਇਹਦੇ ਬਾਰੇ ਅਸੀਂ ਕੀ ਕਹਿ ਸਕਦੇ?
ਠੀਕ ਹੈ ਜੀ।
ਠੀਕ ਹੈ ਨਾ? ਔਨ ਮੈਰਿਟ ਕੰਮ ਹੋਇਆ ਬੇਟਾ ਸਾਰਾ।
ਜੀ ਇਹ ਅੱਛਾ ਜੀ, ਨਹੀਂ ਇਹਦੀ ਸ਼ਿਕਾਇਤ ਵੀ ਹੋਈ ਹੈ ਜੀ ਤੁਹਾਡੇ ਕੋਲ?
ਬਿਲਕੁਲ ਕਲੀਅਰਲੀ ਹੈ, ਜੋ ਡਾਕੂਮੈਂਟ ਆਏ ਨੇ ਉਹ ਵਿਚਾਰੇ ਗਏ ਨੇ, ਕਮੇਟੀ ਦੁਆਰਾ ਸਾਰੀ ਭਰਤੀ ਹੋਈ ਹੈ।
ਅਮਨਦੀਪ ਤੇ ਕੋਈ ਕਾਰਵਾਈ ਹੋਈ ਹੈ ਇਸ ਮਾਮਲੇ 'ਚ?
ਨਹੀਂ, ਆਪਾਂ ਨੂੰ ਇਹਦੇ ਬਾਰੇ ਕੀ ਪਤਾ ਹੁਣ।
ਨਹੀਂ, ਉਹਦੀ ਉਹਨਾਂ ਦੀ ਸ਼ਿਕਾਇਤ ਵਿਜੀਲੈਂਸ ਕੋਲ ਵੀ ਗਈ ਹੈ ਤੇ ਪ੍ਰੋਗਰਾਮਿੰਗ ਅਫਸਰ ਕੋਲ ਵੀ ਗਈ ਹੈ ਜ਼ਿਲ੍ਹੇ ਦੇ।
ਨਹੀਂ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ ਹੈਗੇ। ਹੁਣ ਹਰ ਇੱਕ ਦਾ ਆਪਦਾ ਪਰਸਨਲ
ਅੱਛਾ ਜੀ, ਅੱਛਾ, ਜੇ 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 ਕੋਈ ਕਾਰਵਾਈ ਹੁੰਦੀ ਹੈ ਤਾਂ ਫਿਰ ਕੀ ਕਾਰਵਾਈ ਹੋ?
ਨਹੀਂ ਨਹੀਂ, ਸਭ ਤੋਂ ਜੋ ਮੰਗਿਆ ਸੀ ਅਸੀਂ ਦੇਤਾ ਸੀ ਰਿਕਾਰਡ।
ਕੀ ਜਵਾਬ ਦਿੱਤਾ ਸੀ ਮੈਮ ਤੁਸੀਂ?
ਨਹੀਂ, ਅਸੀਂ ਤਾਂ ਰਿਕਾਰਡ ਮੰਗਿਆ ਸੀ, ਦੇਤਾ ਸੀ, ਉਹ ਸੈਟੀਸਫਾਈਡ ਹੋ ਗਏ।
ਅੱਛਾ ਜੀ, ਠੀਕ ਠੀਕ ਹੈ।
ਹਾਂ।
ਤਾਂ ਤੁਸੀਂ ਸੀਡੀਪੀਓ ਨੂੰ ਵੀ ਸੁਣ ਲਿਆ ਕਿ ਕਿਸ ਤਰ੍ਹਾਂ ਨਾਲ ਇੱਕ ਬੁਣੇ ਹੋਏ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਪੱਲਾ ਛੁਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਉਹ ਅਮਨ ਦੇ ਵੱਲੋਂ, ਅਮਨਦੀਪ ਕੌਰ ਜੋ ਆਂਗਣਵਾੜੀ ਵਰਕਰ ਹੈ ਉਹਦੇ ਵੱਲੋਂ, ਤੇ ਚਾਹੇ ਸੀਡੀਪੀ ਵੱਲੋਂ। ਕੁੱਲ ਬਟਾ ਜੋੜ ਇਹਦਾ ਇਹ ਹੈ ਕਿ ਇਸ ਆਡੀਓ ਦੀ ਪੁਸ਼ਟੀ ਜਿਹੜੀ ਹੈ ਉਹ ਅਮਨਦੀਪ ਕੌਰ ਪਹਿਲਾਂ ਕਰ ਚੁੱਕੇ ਨੇ ਕਿ ਉਹ ਕਹਿੰਦੇ ਨੇ ਕਿ ਰਿਕਾਰਡ ਹੋਈ ਹੈ, ਪਰ ਮੈਨੂੰ ਨਹੀਂ ਪਤਾ ਕਿਵੇਂ ਹੋਈ ਹੈ। ਦੂਜੀ ਗੱਲ ਇਹ ਹੈ ਕਿ ਸੀਡੀਪੀਓ ਕਹਿੰਦੇ ਕਿ ਹਾਂ, ਸਾਡੇ ਤੋਂ ਇਸ ਮਾਮਲੇ 'ਚ ਮਾਮਲਾ ਪੁੱਛਿਆ ਗਿਆ ਸੀ, ਅਸੀਂ ਰਿਕਾਰਡ ਦੇਤਾ। ਰਿਕਾਰਡ ਦੇਣ ਨਾਲ ਤਾਂ ਮਸਲਾ ਹੱਲ ਨਹੀਂ ਹੋ ਜਾਣਾ। ਮੰਨ ਲਓ ਭਾਰਤ ਦਾ ਸੰਵਿਧਾਨ ਇਹ ਗੱਲ ਕਹਿੰਦਾ ਹੈ ਕਿ ਕ੍ਰਾਈਮ ਹੈ ਜਿਹੜਾ, ਚਾਹੇ ਉਹ ਵਿੱਤੀ ਕ੍ਰਾਈਮ ਹੋਵੇ, ਚਾਹੇ ਉਹ ਹੋਵੇ ਕਿਸੇ ਤਰ੍ਹਾਂ ਨਾਲ ਫੌਜਦਾਰੀ ਮੁਕੱਦਮਾ ਹੋਵੇ, ਉਹ ਸਾਰੇ ਦਾ ਸਾਰਾ ਕ੍ਰਾਈਮ ਹੈ ਜਿਹੜਾ, ਅਪਰਾਧ ਹੈ ਜਿਹੜਾ, ਜ਼ੁਲਮ ਹੈ ਜਿਹੜਾ, ਉਹ ਸਟੇਟ ਦੇ ਖਿਲਾਫ ਹੁੰਦਾ ਹੈ, ਉਹ ਰਾਜ ਦੇ ਖਿਲਾਫ ਹੁੰਦਾ ਹੈ, ਉਹ ਇੱਕ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਹੁੰਦਾ। ਮੰਨ ਲਓ ਇੱਕ ਕਤਲ ਹੋ ਜਾਂਦਾ ਹੈ, ਉਸ ਵਿਅਕਤੀ ਦਾ ਕਤਲ ਨਹੀਂ ਹੋਇਆ, ਉਸ ਜੁਰਮ ਹੈ ਜਿਹੜਾ ਉਹ ਸੱਤਾ ਦੇ ਖਿਲਾਫ ਹੈ, ਸਟੇਟ ਦੇ ਖਿਲਾਫ ਹੈ, ਤਾਂ ਇਹਦੀ ਜਾਂਚ ਕਰਨੀ ਬਣਦੀ ਸੀ। ਜੇ ਮੰਨ ਲਿਆ ਜਾਵੇ ਕਿ ਸ਼ਿਕਾਇਤਕਰਤਾ ਪੱਖ ਇਸ ਮਾਮਲੇ ਤੋਂ ਪਰਾਂ ਹਟ ਰਿਹਾ ਹੈ, ਤਾਂ ਕੀ ਵਿਭਾਗ ਦੇ ਅੰਦਰ ਕਰਪਸ਼ਨ ਹੋ ਰਹੀ ਹੈ ਕਿ ਨਹੀਂ ਹੋ ਰਹੀ, ਇਹਦੀ ਜਾਂਚ ਕਰਨੀ ਬਣਦੀ ਨਹੀਂ? ਕੀ ਸ਼ਿਕਾਇਤ ਹੋਣ ਤੇ ਜਿਹੜਾ ਇਸ ਮਾਮਲੇ ਦੇ ਵਿੱਚ ਗੱਲ ਕਰਨੀ ਬਣਦੀ ਨਹੀਂ? ਕੀ ਅਮਨਦੀਪ ਕੌਰ ਦੀਆਂ ਆਡੀਓਜ਼ ਨੂੰ ਫੋਰੈਂਸਿਕ ਲੈਬੋਰਟਰੀ 'ਚ ਭੇਜ ਕੇ ਜਾਂਚ ਕਰਾਉਣੀ ਬਣਦੀ ਨਹੀਂ? ਮੈਂ ਨਹੀਂ ਕਹਿੰਦਾ ਕਿ ਅਮਨਦੀਪ ਕੌਰ ਕਸੂਰਵਾਰ ਹੈ, ਪਰ ਕੀ ਇਹਦੀ ਬਕਾਇਦਗੀ ਦੇ ਨਾਲ ਜਾਂਚ ਕੀਤੀ ਹੈ ਵਿਭਾਗ ਨੇ? ਕੀ ਪੰਜਾਬ ਦੇ ਜਿਹੜਾ ਸਮਾਜਿਕ ਨਿਆਂ ਤੇ ਪਰਿਵਾਰ ਭਲਾਈ ਦਾ ਵਿਭਾਗ ਹੈ, ਉਹਨੇ ਇਹਦੀ ਜਾਂਚ ਕੀਤੀ ਹੈ? ਕੀ ਡਾਕਟਰ ਬਲਜੀਤ ਕੌਰ ਇਹ 'ਤੇ ਜਵਾਬ ਦੇਣਗੇ ਕਿ ਉਹਨਾਂ ਦੇ ਨਾਲ ਇਹਨਾਂ ਦੀਆਂ ਮੀਟਿੰਗਾਂ ਵੀ ਹੋ ਚੁੱਕੀਆਂ ਨੇ? ਕੀ ਆਂਗਣਵਾੜੀ ਵਰਕਰਾਂ ਦੇ ਇਸ ਕਰਪਸ਼ਨ ਦਾ ਜਵਾਬ ਡਾਕਟਰ ਬਲਜੀਤ ਕੌਰ ਦੇ ਸਕਦੇ ਹੈ? ਡਾਕਟਰ ਬਲਜੀਤ ਕੌਰ ਇੱਕ ਸੁਲਝੇ ਹੋਏ ਮੰਤਰੀਆਂ ਚੋਂ ਮੰਤਰੀ ਨੇ ਪੰਜਾਬ ਦੇ ਅੰਦਰ, ਕੀ ਉਹ ਇਸ ਮਾਮਲੇ ਦੇ ਵਿੱਚ ਕੁਝ ਕਹਿ ਸਕਦੇ ਹੈ ਕਿ ਉਹਨਾਂ ਦੀ ਆਂਗਣਵਾੜੀ ਵਰਕਰ ਹੈ ਜਿਹੜੀ ਉਹ ਕਥਿਤ ਤੌਰ ਦੇ ਉੱਤੇ ਰਿਸ਼ਵਤ ਮੰਗਦੀ ਹੈ ਤੇ ਉਸ ਰਿਸ਼ਵਤ ਦੇ ਪੈਸੇ ਨੂੰ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਸ ਬਾਰੇ ਕਲੀਅਰ ਕਰਦੀ ਹੈ? ਤਾਂ ਕੀ ਅਮਨਦੀਪ ਕੌਰ ਦੇ ਉੱਤੇ ਐਫ ਆਈ ਆਰ ਦਰਜ ਕਰਕੇ ਉਹਦੀ ਜਿਹੜੀ ਕਾਰਵਾਈ ਕਰਨੀ ਬਣਦੀ ਸੀ ਕਿ ਨਹੀਂ ਬਣਦੀ ਸੀ? ਕਿਉਂਕਿ ਇਹ ਮਹਿਕਮਾ ਐਸਾ ਹੈ ਜਿਹੜਾ ਬਹੁਤਾ ਸੁਰਖੀਆਂ 'ਚ ਨਹੀਂ ਆਉਂਦਾ। ਜੇ ਇਹੀ ਮਾਮਲਾ ਪੁਲਿਸ 'ਚ ਹੋਇਆ ਹੁੰਦਾ, ਇਹੀ ਮਾਮਲਾ ਸਿੱਖਿਆ ਵਿਭਾਗ 'ਚ ਹੋਇਆ ਹੁੰਦਾ, ਇਹੀ ਮਾਮਲਾ ਸਿਹਤ ਵਿਭਾਗ 'ਚ ਹੋਇਆ ਹੁੰਦਾ ਤਾਂ ਬਹੁਤ ਉੱਚੇ ਲੈਵਲ ਤੇ ਉਹਦੀ ਚਰਚਾ ਹੋਣੀ ਸੀ। ਪਰ ਇਹ ਜ਼ਿਆਦਾਤਰ ਅੰਦਰ ਖਾਤੇ ਚੀਜ਼ਾਂ ਘੁੰਮ ਗਈਆਂ, ਅੰਦਰ ਖਾਤੇ ਇਹਨਾਂ ਚੀਜ਼ਾਂ ਨੂੰ ਘੁਮਾਇਆ ਗਿਆ। ਕਸੂਰਵਾਰ ਕੌਣ ਹੈ? ਕਸੂਰਵਾਰ ਮੰਤਰੀ ਤੋਂ ਲੈ ਕੇ ਅਮਨਦੀਪ ਕੌਰ ਤੱਕ ਹੈ, ਸੀ ਡੀ ਪੀ ਓ ਹੈ, ਜ਼ਿਲ੍ਹਾ ਪਲੈਨਿੰਗ ਅਫਸਰ ਹੈ, ਪ੍ਰੋਜੈਕਟ ਅਫਸਰ ਹੈ, ਮਾਫ ਕਰਨਾ, ਇਹ ਸਾਰੇ ਲੋਕ ਇਸ ਮਾਮਲੇ ਦੇ ਵਿੱਚ ਦੋਸ਼ੀ ਨੇ। ਇਹਨਾਂ ਨੇ ਹਾਲੇ ਤੱਕ ਇੱਥੇ ਗੰਗਲੂਆਂ ਤੋਂ ਮਿੱਟੀ ਝਾੜਨ ਤੋਂ ਸਿਵਾ ਕੁਝ ਨਹੀਂ ਕੀਤਾ। ਅਮਨਦੀਪ ਕੌਰ ਦੀ ਪਹਿਲੀ ਗੱਲ ਤਾਂ ਆਵਾਜ਼ ਵਾਇਸ ਦੀ ਫੋਰੈਂਸਿਕ ਹੋਣੀ ਚਾਹੀਦੀ ਸੀ, ਕੀ ਉਹ ਸੱਚੀ ਹੈ ਕਿ ਝੂਠੀ ਹੈ। ਉਸ ਤੋਂ ਬਾਅਦ ਉੱਤੇ ਜੇ ਸੱਚੀ ਹੈ ਤਾਂ ਪਰਚਾ ਦਰਜ ਕਰਨਾ ਚਾਹੀਦਾ ਸੀ ਵਿਜੀਲੈਂਸ ਨੂੰ। ਕਿਹਾ ਜਾ ਰਿਹਾ ਮਾਮਲੇ ਦੇ ਵਿੱਚ ਜਾਣਕਾਰੀ ਇਹ ਆ ਰਹੀ ਹੈ ਕਿ ਵਿਜੀਲੈਂਸ ਨੇ ਇਸ ਮਾਮਲੇ ਨੂੰ ਚੁੱਪ ਚਪੀਤੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਇਹਦੇ ਕੋਈ ਹਤਮੀ ਸਬੂਤ ਨਹੀਂ ਹੈਗੇ, ਪਰ ਚਲੋ ਮੰਨ ਲਿਆ ਜਾਂਦਾ ਹੈ ਕਿ ਵਿਜੀਲੈਂਸ ਇਸ ਤੇ ਕਾਰਵਾਈ ਕਰਦੀ ਹੈ, ਤਾਂ ਕੀ ਕਾਰਵਾਈ ਦੀ ਹੁਣ ਤੱਕ ਰਿਪੋਰਟ ਆਈ ਹੈ? ਕੀ ਜਿਹੜਾ ਪ੍ਰੋਜੈਕਟ ਅਫਸਰ ਨੇ ਜ਼ਿਲ੍ਹੇ ਦੇ, ਉਹਨਾਂ ਨੇ ਜਿਹੜੀ ਇੱਥੇ ਕਾਰਵਾਈ ਕੀਤੀ ਹੈ, ਕੀ ਕੀਤੀ ਹੈ, ਜਾਂ ਸਿਰਫ ਕਾਗਜ਼ ਕਾਲੇ ਕਰਨ ਤੋਂ ਸਿਵਾ ਕੁਝ ਹੋਰ ਨਹੀਂ ਕੀਤਾ? ਇਹ ਇੱਕ ਵੱਡਾ ਸਵਾਲ ਹੈ, ਇਸ ਸਵਾਲ ਦੇ ਜਵਾਬ ਇਹਨਾਂ ਸਾਰਿਆਂ ਨੂੰ ਦੇਣੇ ਪੈਣੇ ਨੇ। ਪਰ ਇੱਕ ਗੱਲ ਨੰਗੀ ਚਿੱਟੀ ਸੱਚ ਹੋ ਗਈ ਹੈ ਕਿ ਜਿਹੜੀਆਂ ਫੜਾਂ ਮੁੱਖ ਮੰਤਰੀ ਭਗਵੰਤ ਮਾਨ ਮਾਰਦੇ ਹੈ ਕਿ ਉਹਨਾਂ ਦੇ ਰਾਜ ਦੇ ਵਿੱਚ ਕੋਈ ਰਿਸ਼ਵਤ ਨਹੀਂ ਚੱਲਦੀ, ਬਿਨਾਂ ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ ਨੇ, ਇੱਕ ਛੋਟੀ ਜੀ ਡੀ ਗ੍ਰੇਡ ਦੀ ਪੋਸਟ ਵਾਸਤੇ ਪੈਸੇ ਮੰਗੇ ਜਾ ਰਹੇ ਹੁਣ ਮੁੱਖ ਮੰਤਰੀ ਸਾਹਿਬ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਵੱਡਿਆਂ ਦਾ ਕੀ ਹਾਲ ਹੁੰਦਾ ਹੋਊਗਾ। ਇਸ 'ਚ ਬੀਬਾ ਅਮਨਦੀਪ ਕੌਰ ਇਹ ਵੀ ਗੱਲ ਕਹਿੰਦੇ ਆ ਕਿ ਪਟਵਾਰੀਆਂ ਨੇ ਵੀ ਪੈਸੇ ਦਿੱਤੇ। ਚਲੋ ਅਸੀਂ ਉਸ ਦੀ ਤਸਦੀਕ ਨਹੀਂ ਕਰਦੇ, ਕਿਸੇ ਨੇ ਦਿੱਤੇ ਕਿਸੇ ਨੇ ਨਹੀਂ ਦਿੱਤੇ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਪਰ ਆਂਗਣਵਾੜੀ ਵਰਕਰਾਂ ਦੀ ਤਾਂ ਉਹ ਕਹਿ ਰਹੇ ਨੇ ਕਿ ਜਿੰਨੀਆਂ ਲੱਗੀਆਂ ਨੇ ਪੈਸੇ ਲੈ ਕੇ ਲੱਗੀਆਂ ਨੇ, ਇਸ ਤੋਂ ਬਿਨਾਂ ਨਹੀਂ ਲੱਗੀਆਂ। ਤਾਂ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਜ਼ਿਲ੍ਹੇ ਦੇ ਅੰਦਰ ਐਸੀ ਕਰਤੂਤ ਦੀ ਜਾਂਚ ਕਦੋਂ ਕਰਾਉਣਗੇ? ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਦੋਂ ਪਤਾ ਲੱਗੇਗਾ ਜਦੋਂ ਭਾਣਾ ਸਭ ਕੁਝ ਹੱਥੋਂ ਬਾਹਰ ਨਿਕਲ ਗਿਆ, ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਚੁੱਪ ਕਰਕੇ ਬੈਠੇ ਰਹਿਣਗੇ ਤੇ ਜਿਹੜੀਆਂ ਉਹ ਗੱਲਾਂ ਸਟੇਜ ਤੇ ਕਹਿੰਦੇ ਨੇ ਤੇ ਜਿਹੜੀਆਂ ਅਸਲ 'ਚ ਨੇ ਉਹਨਾਂ 'ਚ ਫਰਕ ਹੈ? ਇਹ ਮੁੱਖ ਮੰਤਰੀ ਭਗਵੰਤ ਮਾਨ ਕਦੋਂ ਸਪਸ਼ਟ ਕਰਨਗੇ? ਇਹ ਸਾਰੀਆਂ ਚੀਜ਼ਾਂ ਹੁਣ ਸਪਸ਼ਟ ਕਰ ਕਰਨੀਆਂ ਪੈਣੀਆਂ ਨੇ ਸਰਕਾਰ ਨੂੰ ਵੀ, ਡਾਕਟਰ ਬਲਜੀਤ ਕੌਰ ਨੂੰ ਵੀ, ਜ਼ਿਲ੍ਹਾ ਪ੍ਰੋਜੈਕਟ ਅਫਸਰ ਨੂੰ ਵੀ, ਸੀ ਡੀ ਪੀ ਓ ਨੂੰ ਵੀ ਤੇ ਅਮਨਦੀਪ ਕੌਰ ਨੂੰ ਵੀ। ਜੇਕਰ ਉਹਨਾਂ ਦੀ ਆਵਾਜ਼ ਨਹੀਂ ਤਾਂ ਇਹਦੀ ਫੋਰੈਂਸਿਕ ਜਾਂਚ ਕਰਾਉਣੀ ਚਾਹੀਦੀ ਹੈ। ਇਹਦੀ ਮੰਗ ਮੈਂ ਵੀ ਕਰਦਾ, ਇਹਦੀ ਮੰਗ ਨਿਆਇਕ ਤੌਰ ਤੇ ਇਹਦੀ ਮੰਗ ਹੈ। ਜੇ ਉਹ ਉਹਦੀ ਆਵਾਜ਼ ਨਹੀਂ ਤਾਂ ਉਹ ਬਰੀ ਹੋਣੀ ਚਾਹੀਦੀ ਹੈ, ਜੇਕਰ ਉਹਦੀ ਆਵਾਜ਼ ਹੈ ਤਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।